ਅੱਜ ਦੇਸ਼ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਦੀ ਸੱਤਵਾਂ ਬਜਟ ਪੇਸ਼ ਕੀਤਾ ਜਾਂਦਾ ਹੈ ਔਰ ਮੋਦੀ ਸਰਕਾਰ 3.0 ਦਾ ਇਹ ਪਹਿਲਾ ਬਜਟ ਸੀਗਾ। ਤਾਂ ਪੂਰੇ ਦੇਸ਼ ਨੂੰ ਬੜੀਆਂ ਉਮੀਦਾਂ ਸੀਗੀਆਂ, ਕਿਉਂਕਿ ਜਿਨ੍ਹਾਂ ਲੋਕਾਂ ਨੇ ਵੋਟ ਪਾਈ ਸੀਗੀ, ਬੜੀਆਂ ਉਮੀਦਾਂ ਦੇ ਨਾਲ ਪਾਈ ਸੀ ਕਿ ਵਿਕਾਸ ਦੇ ਰਾਹ ਦੇ ਉੱਤੇ ਦੇਸ਼ ਜਿਹੜਾ ਹੋ ਜਾਵੇਗਾ। ਹਾਲਾਂਕਿ ਜਦੋਂ ਐਲਾਨ ਕੀਤੇ ਗਏ, ਬਜਟ ਜਦੋਂ ਪੇਸ਼ ਕੀਤਾ ਜਾ ਰਿਹਾ ਸੀਗਾ, ਤਾਂ ਉਸ ਸਮੇਂ ਦੇ ਉੱਤੇ ਬਜਟ ਦੇ ਵਿੱਚ ਕਈ ਚੀਜ਼ਾਂ ਦਾ ਜ਼ਿਕਰ ਜਿਹੜਾ ਹੈ ਵਿੱਤ ਮੰਤਰੀ ਦੇ ਵੱਲੋਂ ਦੀ ਕੀਤਾ ਗਿਆ। ਟੈਕਸ ਸਲੈਬ ਦੇ ਵਿੱਚ ਚੇਂਜਸ ਕੀਤੇ ਗਏ ਨੇ, ਕਿਸਾਨਾਂ ਦੇ ਲਈ ਅਸੀਂ ਕਾਫੀ ਫਸਲੀ ਵਿਭਿੰਨਤਾ ਤੇ ਵੀ ਜ਼ੋਰ ਦਵਾਂਗੇ, ਕਿਸਾਨਾਂ ਦੇ ਉੱਤੇ ਫੋਕਸ ਜਿਹੜਾ ਹੈ ਉਹ ਬਜਟ ਨੂੰ ਰੱਖਿਆ ਗਿਆ, ਅੰਨਦਾਤਾ ਕਹਿ ਕੇ ਸੰਬੋਧਨ ਕੀਤਾ ਗਿਆ, ਪਰ Punjab ਦਾ ਜ਼ਿਕਰ ਜਿਹੜਾ ਹੈ ਉਸ ਤੋਂ ਬਾਅਦ ਨਹੀਂ ਕੀਤਾ ਗਿਆ। ਤਾਂ ਇਸ ਨੂੰ ਲੈ ਕੇ ਰੋਸ ਵੀ ਜਿਹੜਾ ਉਹ ਪਾਇਆ ਜਾ ਰਿਹਾ ਹੈ, ਚਾਹੇ ਵੱਖ-ਵੱਖ ਵਰਗ ਹੋਣ, ਉਹਨਾਂ ਦੇ ਵੱਲੋਂ ਦੀ ਰੋਸ ਜ਼ਾਹਰ ਕੀਤਾ ਜਾ ਰਿਹਾ। ਇਸ ਤੋਂ ਇਲਾਵਾ Punjab ਦੀਆਂ ਸਾਰੀਆਂ ਪਾਰਟੀਆਂ ਦੇ ਵੱਲੋਂ ਦੀ ਮਿਲ ਕੇ ਇਹ ਗੱਲ ਕਹੀ ਜਾ ਰਹੀ ਹੈ ਕਿ ਕੁਝ ਵੀ Punjab ਦੇ ਹਿੱਸੇ ਜਿਹੜਾ ਹੈ ਇਸ ਬਜਟ ਦੇ ਵਿੱਚ ਨਹੀਂ ਆਇਆ, ਸਿਰਫ ਇੱਕ ਜ਼ਿਕਰ ਕੀਤਾ ਗਿਆ ਆਂਧਰ ਪ੍ਰਦੇਸ਼ ਦਾ, ਬਿਹਾਰ ਦਾ ਵਿਸ਼ੇਸ਼ ਪੈਕੇਜ ਦਿੱਤਾ ਗਿਆ। ਜਿਹੜਾ ਪਿੱਛੇ ਖਿੱਚੀ ਜਾ ਰਹੀ ਹੈ ਉਸ ਨੂੰ ਲੈ ਕੇ ਕੋਈ ਐਲਾਨ ਨਹੀਂ ਹੋਇਆ, ਨਾ ਹੀ ਇਸ ਦੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਕੋਈ ਵੀ ਐਲਾਨ ਕੀਤਾ ਗਿਆ। ਤਾਂ ਸਾਰੀ ਪਾਰਟੀਆਂ ਨੇ ਮਿਲ ਕੇ ਇੱਕ ਹੀ ਗੱਲ ਜਿਹੜੀ ਆਖੀ ਹੈ, ਪਰ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਰਕਾਰ ਇਸ ਬਜਟ ਦੇ ਵਿੱਚ ਕੀ ਚੰਗਾ ਹੈ, Punjab ਨੇ ਕੀ ਕੀ ਉਮੀਦਾਂ ਇਸ ਤੋਂ ਸੀਗੀਆਂ, ਤਾਂ Punjab ਦੇ ਹਿੱਸੇ ਕੀ ਕੁਝ ਆਇਆ ਹੈ। ਸਾਡੇ ਨਾਲ ਜਿਹੜਾ ਹੈ ਅਰਥ ਸ਼ਾਸਤਰੀ ਜੁੜ ਰਹੇ ਨੇ ਅਨਿਲ ਸ਼ਰਮਾ ਜੀ, ਉਹਨਾਂ ਦੇ ਨਾਲ ਖਾਸ ਤੌਰ ਦੇ ਉੱਤੇ ਇਸ ਬਜਟ ਨੂੰ ਲੈ ਕੇ ਗੱਲਬਾਤ ਕਰਾਂਗੇ। ਸਵਾਗਤ ਹੈ ਸਰ living india news ਦੇ ਉੱਤੇ। ਅਨਿਲ ਜੀ, ਸਭ ਤੋਂ ਪਹਿਲਾਂ ਇੱਕ ਪੂਰਨ ਤੌਰ ਦੇ ਉੱਤੇ ਨਜ਼ਰ ਮਾਰਾਂਗੇ ਅੱਜ ਦੇ ਬਜਟ ਦੇ ਉੱਤੇ, ਜੋ ਬਜਟ ਪੇਸ਼ ਕੀਤਾ ਗਿਆ ਹੈ, Punjab ਦੇ ਹਿੱਸੇ ਦੇ ਵਿੱਚ ਕੀ ਕੁਝ ਇਸ ਬਜਟ ਦੇ ਵਿੱਚ ਆਇਆ ਹੈ, ਕੀ ਕੁਝ ਖਾਸ ਜਿਹੜਾ ਹੈ Punjab ਨੂੰ ਦੇਣ ਦੀ ਕੋਸ਼ਿਸ਼ ਇੱਕ ਤਰੀਕੇ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਗਈ ਹੈ?
ਅਗਰ ਅਸੀਂ ਕੁੱਲ ਮਿਲਾ ਕੇ ਇਸ ਬਜਟ ਦੀ ਸਟੱਡੀ ਕਰਦੇ ਹਾਂ, ਬਜਟ ਨੂੰ ਦੇਖਦੇ ਹਾਂ, ਤੇ ਆਪਾਂ ਦੇਖ ਰਹੇ ਹਾਂ ਕਿ 48,000 ਕਰੋੜ ਦਾ ਇਹ ਬਜਟ ਹੈ। ਉਸ 48,000 ਕਰੋੜ ਦੇ ਬਜਟ ਵਿੱਚ 1.52 ਲੱਖ ਕਰੋੜ ਜਿਹੜਾ ਹੈ ਉਹ ਐਗਰੀਕਲਚਰ ਵਾਸਤੇ ਰੱਖਿਆ ਗਿਆ, ਯਾਨੀ ਕਿ 3.3% ਟੋਟਲ ਜਿਹੜਾ ਬਜਟ ਹੈ ਐਗਰੀਕਲਚਰ ਵਾਸਤੇ, ਜਦਕਿ ਐਗਰੀਕਲਚਰ ਦੇ ਉੱਤੇ ਦੇਸ਼ ਦੀ ਅੱਧੀ ਪਾਪੂਲੇਸ਼ਨ, ਯਾਨੀ ਕਿ 60 ਕਰੋੜ ਲੋਕ ਰਫਲੀ ਐਗਰੀਕਲਚਰ ਤੇ ਡਿਪੈਂਡੈਂਟ ਹੈ, ਬਟ ਬਜਟ ਸਿਰਫ 3.25% ਦੇ ਆਸ-ਪਾਸ। ਤੇ ਬਹੁਤ ਹੀ ਮੈਂ ਕਹੂੰਗਾ ਕਿ ਐਗਰੀਕਲਚਰ ਦੇ ਪੁਆਇੰਟ ਆਫ View ਨਾਲ ਦੇਖਿਆ ਜਾਏ ਤਾਂ ਇੱਕ ਡਿਸਅਪੁਆਇੰਟਿੰਗ ਬਜਟ ਹੈ, ਕਿਉਂਕਿ ਐਗਰੀਕਲਚਰ ਇੱਕ ਐਸਾ ਸੈਕਟਰ ਹੈ ਦੇਸ਼ ਦਾ ਜਿਹਦੇ ਵਿੱਚ ਮੈਕਸਿਮਮ ਪਾਪੂਲੇਸ਼ਨ ਜਿਹੜੀ ਹੈ ਰੋਜ਼ਮਰਰਾ ਦੇ ਤੌਰ ਤੇ ਜੁੜੀ ਹੋਈ ਹੈ ਔਰ ਪਰਿਵਾਰ ਐਗਰੀਕਲਚਰ ਦੇ ਬੇਸ ਤੇ ਚੱਲ ਰਹੇ ਹੈ। ਲੇਕਿਨ ਉਹਨਾਂ ਦਾ ਐਜ਼ ਸੱਚ ਕੋਈ ਇਸ ਬਜਟ ਦੇ ਵਿੱਚ ਕੋਈ ਇੱਦਾਂ ਸਮਾਧਾਨ ਨਹੀਂ ਕੀਤਾ ਗਿਆ ਹੈ। ਹਾਂ, ਕੁਝ ਐਗਰੀਕਲਚਰ ਨੂੰ ਲੈ ਕੇ ਇਨੀਸ਼ੀਏਟਿਵ ਜ਼ਰੂਰ ਡਿਸਕਸ ਕੀਤੇ ਗਏ ਹੈ, ਲੇਕਿਨ ਉਹ ਕਦੋਂ ਉਹਨਾਂ ਦਾ ਐਗਜ਼ੀਕਿਊਟ ਹੋਣਗੇ ਤੇ ਕਦੋਂ ਉਹਨਾਂ ਦਾ ਰਿਜ਼ਲਟ ਆਏਗਾ, ਉਹ ਤਾਂ ਦੇਖਣ ਵਾਲੀ ਗੱਲ ਹੈ। ਉਧਰ ਦੂਜੇ ਪਾਸੇ ਜਦੋਂ ਆਪਾਂ Punjab ਦੇ ਪੁਆਇੰਟ ਆਫ View ਨਾਲ ਗੱਲ ਕਰੀਏ, ਕਿਉਂਕਿ Punjab ਇੱਕ ਬਾਰਡਰ ਸਟੇਟ ਹੈ ਔਰ Punjab ਹਮੇਸ਼ਾ ਇੱਕ ਪਹਿਲਾਂ ਟੈਰਰਿਜ਼ਮ ਦਾ ਜੂਝਦਾ ਰਿਹਾ, ਫਿਰ ਜਿਹੜੀ ਕਰੋਨਾ ਦੀ ਮਾਰ ਪਈ ਸਾਰਿਆਂ ਨੂੰ, ਉਹਦੇ ਨਾਲ Punjab ਦੀ ਇਕਨੋਮੀ ਬਹੁਤ ਪਿੱਛੇ ਚਲੀ ਗਈ ਹੈ। ਔਰ Punjab ਦੀ ਆਪਣੀ ਜਿਹੜੀ because of this drugs ਜਿਹੜੀ ਇਕਨੋਮੀ ਹੈ, ਉਹ ਹੋਰ ਜ਼ਿਆਦਾ ਡਿਸਟਰਬਡ ਹੈ। ਤੇ ਇਸ ਕਰਕੇ ਉਮੀਦ ਸੀ ਕਿ Punjab ਨੂੰ ਕੁਝ ਸਪੈਸ਼ਲ ਪੈਕੇਜ, ਕਿਉਂਕਿ Punjab ਇੱਕ food bowl of the country ਵੀ ਹੈ। ਜਿੰਨਾ ਵੀ ਫੂਡ Punjab ਤੋਂ ਪ੍ਰੋਡਿਊਸ ਹੁੰਦਾ, ਉਹ ਪੀਡੀਐਸ ਸਿਸਟਮ ਜਿਹੜਾ ਸੈਂਟਰ ਗਵਰਨਮੈਂਟ ਦਾ, ਉਹਦੀ ਰੀੜ੍ਹ ਦੀ ਹੱਡੀ ਹੈ। ਤੇ ਇਸ ਕਰਕੇ ਉਮੀਦ ਕੀਤੀ ਜਾਂਦੀ ਸੀ ਕਿ Punjab ਨੂੰ ਸ਼ਾਇਦ ਕੁਝ ਅਲੱਗ ਤੋਂ ਰਾਹਤ ਮਿਲੇ, ਔਰ ਖਾਸ ਕਰਕੇ ਉਦੋਂ ਜਦੋਂ 16th finance commission ਜਿਹੜਾ ਹੈ ਉਹ Punjab 'ਚ ਸੀਗਾ ਔਰ Punjab ਦੇ ਸੀਐਮ ਸਾਹਿਬ ਨੇ ਉਹਨਾਂ ਤੋਂ 1,32,247 ਕਰੋੜ ਦਾ ਪੈਕੇਜ ਮੰਗਿਆ ਹੈ। ਤੇ ਹੁਣ ਮੈਂ ਇਸ being a positive citizen of this Punjab ਔਰ ਬੀਇੰਗ ਅ ਪੰਜਾਬੀ, ਮੈਂ ਉਮੀਦ ਕਰਦਾ ਕਿ ਇਸ ਬਜਟ ਦੇ ਅੰਦਰ ਅਗਰ ਕੁਝ ਨਹੀਂ ਮਿਲਿਆ Punjab ਨੂੰ, ਲੇਕਿਨ ਜਿਹੜਾ ਭਗਵੰਤ ਮਾਨ ਜੀ ਨੇ 16th finance commission ਨੂੰ ਜੋ ਰਿਕੁਐਸਟ ਕੀਤੀ ਹੈ 1,32,247 ਕਰੋੜ ਰੁਪਏ ਦੀ, ਉਹ ਮੇਰੇ ਖਿਆਲ 'ਚ ਪੂਰਾ ਪੂਰਾ ਹਿੱਸਾ Punjab ਨੂੰ ਮਿਲਣਾ ਚਾਹੀਦਾ, ਕਿਉਂਕਿ Punjab 'ਚ ਇੰਡਸਟਰੀ ਦੀ ਬਹੁਤ ਹਾਲਤ ਖਰਾਬ ਹੈ। ਐਗਰੀਕਲਚਰ ਦੀ ਵਜ੍ਹਾ ਨਾਲ ਜਾਂ ਫੂਡ ਬਾਉਲ ਹੋਣ ਦੀ ਵਜ੍ਹਾ ਨਾਲ ਜਦੋਂ Punjab ਦੇਸ਼ ਭੁੱਖਾ ਮਰਦਾ ਜਾ ਰਿਹਾ ਸੀ ਤੇ Punjab ਨੇ ਗ੍ਰੀਨ ਰੈਵੋਲੂਸ਼ਨ ਦੇ ਥਰੂ ਜਿਹੜਾ ਦੇਸ਼ ਦਾ ਪੇਟ ਪਾਲਿਆ, ਲੇਕਿਨ ਅੱਜ ਉਹ Punjab ਆਪਣੇ ਗਰਾਊਂਡ ਵਾਟਰ ਵਾਸਤੇ, ਆਪਣੇ ਐਨਵਾਇਰਮੈਂਟ ਵਾਸਤੇ ਦਰ ਦਰ ਭਟਕ ਰਿਹਾ ਹੈ ਔਰ ਉਹਦੀ ਜਿਹੜੀ ਇੱਕ ਮਾਲੀ ਹਾਲਤ ਹੈ, ਬਹੁਤ ਥੱਲੇ ਚਲੀ ਗਈ ਹੈ। ਕਿੱਥੇ 1991 ਦੇ ਵਿੱਚ Punjab ਪਰ ਕੈਪੀਟਲ ਇਨਕਮ ਦੇ ਨਾਲ ਦੇਸ਼ 'ਚ ਟੌਪ ਤੇ ਚੱਲ ਰਿਹਾ ਸੀ, ਅੱਜ ਉਹ ਕਿਤੇ 19ਵੇਂ 20ਵੇਂ ਨੰਬਰ ਤੇ ਹੈ। ਇਸ ਕਰਕੇ Punjab ਦੀ ਇਕਨੋਮੀ ਦਾ ਹਾਲ ਦੇਖਦੇ ਹੋਇਆਂ ਆਪਾਂ ਇਹ ਸਾਰੇ ਉਮੀਦ ਕਰਦੇ ਸੀ ਬੀਇੰਗ ਅ ਪੰਜਾਬੀ ਕਿ ਸ਼ਾਇਦ ਇਸ ਬਜਟ 'ਚ Punjab ਵਾਸਤੇ ਔਰ ਖਾਸ ਕਰਕੇ ਐਮਐਸਪੀ ਵਾਸਤੇ, ਕਿਉਂਕਿ ਕਿਸਾਨਾਂ ਨੇ ਜੋ 3 ਸਾਲ ਲਗਾਤਾਰ ਇਹ ਇੱਕ ਉਹਨਾਂ ਨੇ ਆਪਣਾ ਐਜੀਟੇਸ਼ਨ ਕੀਤਾ ਐਮਐਸਪੀ ਲੈਣ ਵਾਸਤੇ, ਉਹਦੇ ਬਾਰੇ ਵੀ ਇਸ ਬਜਟ ਦੇ ਅੰਦਰ ਹਜੇ ਤੱਕ ਕੋਈ ਜ਼ਿਕਰ ਨਜ਼ਰ ਨਹੀਂ ਆਇਆ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਇਆਂ ਮੇਰੀ ਉਮੀਦ ਹੈ ਕਿ ਜਿਹੜਾ 1,32,247 ਕਰੋੜ ਦਾ ਡਿਮਾਂਡ ਕੀਤੀ ਹੈ ਸੀਐਮ ਸਾਹਿਬ ਨੇ 16th finance commission ਤੋਂ, ਉੱਥੇ Punjab ਨੂੰ ਮੈਕਸਿਮਮ ਪੈਸਾ ਮਿਲਣਾ ਚਾਹੀਦਾ ਹੈ।
ਬਿਲਕੁਲ ਅਨਿਲ ਜੀ, ਅਸੀਂ ਇੱਕ ਇੱਕ ਕਰਕੇ ਹਰ ਇੱਕ ਜਿਹੜੇ ਖਿੱਤੇ ਦੀ ਗੱਲ ਕਰਾਂਗੇ, ਕਿਉਂਕਿ Punjab ਖੇਤੀ ਪ੍ਰਧਾਨ ਸੂਬਾ ਹੈ, ਤਾਂ ਅਸੀਂ ਅਕਸਰ ਸ਼ੁਰੂਆਤ ਜਿਹੜੀ ਹੈ ਉਹ ਕਿਸਾਨਾਂ ਤੋਂ ਹੀ ਕਰਦੇ ਹਾਂ। ਇੱਕ ਪਾਸੇ ਕਿਸਾਨਾਂ ਦੇ ਸਿਰ ਦੇ ਉੱਤੇ ਵੀ ਕਰਜ਼ਾ ਜਿਹੜਾ ਉਹ ਚੜ੍ਹਦਾ ਚਲਿਆ ਜਾ ਰਿਹਾ ਹੈ, ਪਰ ਜੇਕਰ ਇਸ ਬਜਟ ਦੀ ਗੱਲ ਕਰੀਏ ਕਿ ਬਿਲਕੁਲ ਹੀ ਕੁਝ ਵੀ ਕਿਸਾਨਾਂ ਦੇ ਹਿੱਸੇ ਨਹੀਂ ਆਇਆ ਹੈ। ਕਿਸਾਨ ਵੀ ਇਹੀ ਗੱਲ ਕਹਿ ਰਹੇ ਨੇ, ਜਿਹੜੀ ਵੱਖ-ਵੱਖ ਪਾਰਟੀਆਂ ਨੇ Punjab ਦੀਆਂ ਉਹ ਵੀ ਇਹੀ ਗੱਲ ਕਹਿ ਰਹੀਆਂ ਨੇ, ਐਸਜੀਪੀਸੀ ਤੱਕ ਦੇ ਵੱਲੋਂ ਦੀ ਇਹ ਬਿਆਨ ਦਿੱਤਾ ਗਿਆ, ਤਾਂ ਕਿ ਬਿਲਕੁਲ ਹੀ ਕੁਝ ਵੀ ਕਿਸਾਨਾਂ ਦੇ ਹਿੱਸੇ ਨਹੀਂ ਹੈ ਇਸ ਬਜਟ ਦੇ ਵਿੱਚ?
ਐਪਰੈਂਟਲੀ ਤੇ ਇਹੀ ਲੱਗਦਾ ਕਿ ਕਿਸਾਨਾਂ ਵਾਸਤੇ ਐਸਾ ਕੁਝ ਨਹੀਂ ਹੈ। ਜੇ ਐਮਐਸਪੀ ਦਾ ਰੇਟ ਕੁਝ ਡਿਸਾਈਡ ਹੋ ਜਾਂਦਾ ਤੇ ਸ਼ਾਇਦ ਅਸੀਂ ਮੰਨਦੇ ਕਿ ਜਿਹੜੇ ਕਿਸਾਨ ਆ ਉਹਨਾਂ ਦੀ ਜੇਬ 'ਚ ਕੁਝ ਚਲਾ ਜਾਂਦਾ। ਹਾਂ, ਸੈਂਟਰ ਗਵਰਨਮੈਂਟ ਨੇ ਆਪਣੇ ਬਜਟ 'ਚ ਕੁਝ ਨਵੀਆਂ ਵੈਰਾਈਟੀਆਂ ਨੂੰ ਲੈ ਕੇ, ਕੁਝ ਰਿਸਰਚ ਇੰਸਟੀਚਿਊਟ ਨੂੰ ਲੈ ਕੇ, ਕੁਝ ਲੈਬਸ ਨੂੰ ਲੈ ਕੇ ਬਜਟ 'ਚ ਗੱਲ ਜ਼ਰੂਰ ਕੀਤੀ ਹੈ, ਬਟ ਉਹ ਇੱਕ ਲੰਬੀ ਮੁੱਦਾ ਹੈ। ਉਹ ਕਦੋਂ ਮੈਚੁਰ ਹੋਏਗਾ, ਕਦੋਂ ਐਗਜ਼ੀਕਿਊਟ ਹੋਏਗਾ, ਕਦੋਂ ਉਹਦਾ ਬੈਨੀਫਿਟ ਆਉਣਾ ਸ਼ੁਰੂ ਹੋਏਗਾ, ਉਹ ਨਾ ਮੈਂ ਦੇਖਿਆ ਨਾ ਤੁਸੀਂ ਦੇਖਿਆ। ਇਮੀਡੀਏਟਲੀ ਅਗਰ ਆਪਾਂ ਕਹੀਏ ਕਿ ਕਿਸਾਨਾਂ ਨੂੰ ਕੁਝ ਮਿਲਿਆ ਹੈ, ਤਾਂ ਇਸ ਬਜਟ 'ਚ ਕੋਈ ਮਿਲਦਾ ਨਜ਼ਰ ਨਹੀਂ ਆ ਰਿਹਾ।
ਜੀ, ਇਸ ਤੋਂ ਅੱਗੇ ਜੇ ਅਸੀਂ ਗੱਲ ਕਰੀਏ Punjab ਦੀ ਪੂਰੇ ਤੌਰ ਦੇ ਉੱਤੇ, ਤਾਂ ਕਰਜ਼ਾ ਕਿਉਂਕਿ Punjab ਦੇ ਉੱਤੇ ਕਰੀਬ ਕਰੀਬ 3.75 ਕਰੋੜ ਦਾ ਚੜ੍ਹਿਆ ਹੋਇਆ ਹੈ, ਤਾਂ ਉਹ ਕਰਜ਼ੇ ਨੂੰ ਲੈ ਕੇ ਵੀ ਕੋਈ ਐਜ਼ ਸੱਚ ਐਲਾਨ ਨਹੀਂ ਹੈਗਾ, ਸਪੈਸ਼ਲ ਪੈਕੇਜ ਦਾ ਐਲਾਨ ਜਿਹੜਾ ਕੋਈ ਨਹੀਂ ਕੀਤਾ ਗਿਆ, ਤੇ ਮੰਨਿਆ ਜਾਵੇ ਕਿ ਉਸ ਪੱਖ ਤੋਂ ਵੀ Punjab ਨੂੰ ਜਿਹੜਾ ਹੈ ਉਹ ਅੱਖੋਂ ਪਰੋਖੇ ਕੀਤਾ ਗਿਆ ਬਜਟ ਦੇ ਵਿੱਚ।
ਬਿਲਕੁਲ ਠੀਕ ਗੱਲ ਹੈ। Punjab ਦਾ ਜਿਹੜੀ ਇਕਨੋਮੀ ਹਾਲਤ ਹੈ, ਮੈਂ ਬਾਰ-ਬਾਰ ਕਹਿ ਰਿਹਾ ਕਿ ਲਗਾਤਾਰ ਵਿਗੜਦੀ ਜਾ ਰਹੀ ਹੈ। ਇਸ ਟਾਈਮ 3.5 ਲੱਖ ਕਰੋੜ ਦਾ ਲੋਨ Punjab ਦੇ ਉੱਤੇ ਹੋਏਗਾ। ਜਦੋਂ ਜਦੋਂ ਇਹ ਸਾਲ ਖਤਮ ਹੋਏਗਾ, ਇਹ 3 ਕਰੋੜ 75 ਲੱਖ ਦੇ ਆਸ-ਪਾਸ ਚਲਾ ਜਾਏਗਾ। ਇਸ ਕਰਕੇ ਇਸ ਬਜਟ 'ਚ ਜੇ ਮੈਂ ਮੰਨਦਾ ਕਿ ਕੁਝ ਨਹੀਂ ਦਿੱਤਾ ਤੇ ਘੱਟੋ ਘੱਟ ਜਿਹੜਾ 16th finance commission ਦੀ ਜਿਹੜੀ ਵਿਜ਼ਿਟ ਹੋਈ ਹੈ, ਮੈਨੂੰ ਉਸ ਤੋਂ ਕਾਫੀ ਉਮੀਦ ਹੈ ਕਿ Punjab ਨੂੰ ਇੱਕ ਅੱਛਾ ਪੈਸਾ ਜਿਹੜਾ ਮਿਲਣਾ ਚਾਹੀਦਾ ਹੈ, ਕਿਉਂਕਿ Punjab ਨੇ ਆਪਣਾ ਪੇਟ ਕੱਟ ਕੇ ਦੇਸ਼ ਦਾ ਪੇਟ ਪਾਲਿਆ ਹੈ। Punjab ਨੇ ਗ੍ਰੀਨ ਰੈਵੋਲੂਸ਼ਨ ਨੂੰ ਲਿਆ ਕੇ ਦੇਸ਼ ਵਿੱਚ ਜੋ ਅਨਾਜ ਦੀ ਇੱਕ ਸਹੂਲਤ ਕ੍ਰੀਏਟ ਕੀਤੀ ਹੈ ਕਿ Punjab ਅੱਜ ਇੱਕ ਨੰਬਰ 1 ਸਟੇਟ ਹੈ ਕਿ ਜੋ ਦੇਸ਼ ਵਾਸਤੇ, ਦੇਸ਼ ਵਾਸੀਆਂ ਵਾਸਤੇ ਫੂਡ ਪ੍ਰੋਡਿਊਸ ਕਰ ਰਿਹਾ ਹੈ।
ਜੀ
ਇਸ ਕਰਕੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆਂ Punjab ਵਾਸਤੇ ਇੱਕ ਸਪੈਸ਼ਲ ਪੈਕੇਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਕਿ Punjab ਵਾਪਸ ਆਪਣੇ ਆਪ ਤੇ ਖੜਾ ਹੋ ਸਕੇ ਔਰ ਜੋ Punjab ਨੇ ਆਪਣੀ ਸਿਹਤ ਨੂੰ ਕਮਜ਼ੋਰ ਕੀਤਾ ਹੈ, ਉਹਨੂੰ ਥੋੜੀ ਤਾਕਤ ਦਾ ਅਹਿਸਾਸ ਹੋਵੇ।
ਜੀ ਜੀ ਬਿਲਕੁਲ। ਅਨਿਲ ਜੀ, ਜੇਕਰ ਅਸੀਂ ਇੰਡਸਟਰੀਲਿਸਟ ਦੀ ਗੱਲ ਕਰੀਏ ਤਾਂ ਇੰਡਸਟਰੀਲਿਸਟ ਦੇ ਹਿੱਸੇ ਇਸ ਬਜਟ ਦੇ ਵਿੱਚ ਕੀ ਕੁਝ ਆਇਆ? ਕਿਉਂਕਿ ਇੰਡਸਟਰੀਲਿਸਟ ਵੀ ਕਹਿ ਰਹੇ ਨੇ, ਰੋਸ ਜਤਾ ਰਹੇ ਨੇ ਕਿ ਸਾਡੇ ਹਿੱਸੇ ਵੀ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ। ਹਾਲਾਂਕਿ ਐਮਐਸਐਮਈ ਨੂੰ ਲੈ ਕੇ ਜ਼ਰੂਰ ਕਈ ਐਲਾਨ ਜਿਹੜੇ ਨੇ ਬਜਟ ਦੇ ਵਿੱਚ ਹੋਏ ਨੇ, ਪਰ ਉਹ ਵੀ ਕਹਿ ਰਹੇ ਨੇ ਕਿ ਸਾਡੇ ਹਿੱਸੇ ਕੁਝ ਨਹੀਂ ਹੈ। ਮੁਦਰਾ ਲੋਨ ਜਿਹੜਾ ਅੱਜਕੱਲ ਮਿਲਦਾ ਨਹੀਂ ਹੈਗਾ, ਬੈਂਕ ਜਿਹੜੇ ਨੇ ਮੁਦਰਾ ਲੋਨ ਦੇ ਹੀ ਨਹੀਂ ਰਹੇ ਹੈਗੇ, ਜਿਸ ਦੀ ਹੁਣ ਕੀਮਤ ਜਿਹੜੀ ਹੈ 20 ਲੱਖ ਤੱਕ ਕੀਤੀ ਹੈ।
ਤੁਹਾਡੀ ਗੱਲ ਬਿਲਕੁਲ ਠੀਕ ਹੈ। ਇਸ ਬਜਟ ਦੇ ਅੰਦਰ ਐਮਐਸਐਮਈ ਵਾਸਤੇ ਉਹਨਾਂ ਨੇ ਜਿਹੜੀ ਮੁਦਰਾ ਲੋਨ ਦੀ ਲਿਮਿਟ ਹੈ, ਉਹ 10 ਲੱਖ ਤੋਂ ਵਧਾ ਕੇ 20 ਲੱਖ ਕਰ ਦਿੱਤੀ ਹੈ। ਲੇਕਿਨ ਜਦੋਂ ਮੈਂ ਵੀ ਮਾਰਕੀਟ 'ਚ ਘੁੰਮਦਾ, ਲੋਕਾਂ ਨੂੰ ਮਿਲਦਾ, ਤੇ ਹਮੇਸ਼ਾ ਇਹੀ ਕੰਪਲੇਂਟ ਆਉਂਦੀ ਹੈ ਕਿ 10 ਲੱਖ ਦਾ ਜਿਹੜਾ ਲੋਨ ਸੀ, ਉਹਨੂੰ ਲੈਣ ਵਾਸਤੇ ਵੀ ਪਸੀਨੇ ਛੁੱਟ ਆਉਂਦੇ ਆ, ਉਹਨਾਂ ਦੇ ਸਲੀਪਰ ਘਿਸ ਜਾਂਦੇ ਹੈ। ਤੇ ਜੇ 10 ਲੱਖ ਵਾਸਤੇ ਇੰਨੀ ਮੁਸ਼ੱਕਤ ਕਰਨੀ ਪੈ ਰਹੀ ਹੈ, ਤਾਂ ਤੁਸੀਂ ਸੋਚੋ ਕਿ 20 ਲੱਖ ਦਾ ਲੋਨ ਜਦੋਂ ਲੈਣਾ ਹੋਏਗਾ ਬੈਂਕ ਤੋਂ, ਤਾਂ ਐਮਐਸਐਮਈ ਵਿਚਾਰਾ ਜਿਹੜਾ ਕਿ ਸਿੰਗਲ ਮੈਨ ਸ਼ੋਅ ਹੁੰਦਾ ਹੈ, ਉਹ ਆਪਣਾ ਬਿਜ਼ਨਸ ਦੇਖੇਗਾ ਜਾਂ ਬੈਂਕ ਦੇ ਚੱਕਰ ਲਗਾਏਗਾ?
ਜੀ
ਇਸ ਕਰਕੇ ਕੁਝ ਜੇ ਤੁਸੀਂ 20 ਲੱਖ ਰੁਪਏ ਦੇਣਾ ਜਾਂ 10 ਲੱਖ ਵੀ ਦੇਣਾ ਸੀਗਾ, ਤੇ ਕੁਝ ਸਿਸਟਮ ਇਦਾਂ ਦਾ ਹੋਣਾ ਚਾਹੀਦਾ ਕਿ ਇੱਕ ਸਿੰਗਲ ਵਿੰਡੋ ਹੋਵੇ, ਬੰਦਾ ਐਪਲੀਕੇਸ਼ਨ ਪਾਵੇ ਤੇ ਉਹਨੂੰ ਉਹਦਾ ਪੈਸਾ ਉਹਦੇ ਬੈਂਕ 'ਚ ਆ ਜਾਵੇ।
ਜੀ
ਲੇਕਿਨ ਇਦਾਂ ਦਾ ਕੁਝ ਹੈ ਨਹੀਂ। ਕੋਲੇਟਰਲ ਸਿਕਿਉਰਿਟੀ ਹੈ, ਹੋਰ ਡਾਕੂਮੈਂਟੇਸ਼ਨ ਹੈ, ਤੇ ਐਮਐਸਐਮਈ ਜਿਹੜਾ ਬੰਦਾ ਹੈ, ਉਹ ਵਿਚਾਰਾ ਅਗਰ ਬੈਂਕ ਦੇ ਚੱਕਰ ਲਗਾਉਣ ਲੱਗ ਜਾਏਗਾ ਤਾਂ ਉਹਦਾ ਬਿਜ਼ਨਸ ਬੰਦ ਹੋ ਜਾਏਗਾ। ਤੇ ਸਰਕਾਰ ਨੂੰ ਚਾਹੀਦਾ ਜੇ ਇਦਾਂ ਦੀ ਕੋਈ ਫੈਸਿਲਿਟੀ ਹੈ ਤਾਂ ਉਹ ਈਜ਼ ਆਫ ਡੂਇੰਗ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ, ਨਾ ਕਿ ਉਹ ਸਿਸਟਮ ਦੇ ਵਿੱਚ ਜਾਂ ਪ੍ਰੋਸੀਜਰ ਦੇ ਵਿੱਚ ਘੁੰਮ ਫਿਰ ਕੇ ਹੀ ਖਤਮ ਹੋ ਜਾਏ।
ਜੀ
ਕਿਉਂਕਿ ਮੈਂ ਬਹੁਤ ਸਾਰੇ ਐਮਐਸਐਮਈ ਨੂੰ ਜਾਣਦਾ ਜਿਨ੍ਹਾਂ ਨੇ 10 ਲੱਖ ਦਾ ਲੋਨ ਲੈਣ ਵਾਸਤੇ ਟਰਾਈ ਕੀਤੀ। ਮੰਡੀ ਗੋਬਿੰਦਗੜ੍ਹ ਦਾ ਏਰੀਆ ਹੈ, ਚਾਹੇ ਖੰਨਾ ਦਾ ਏਰੀਆ ਹੈ, ਉਹ ਹਮੇਸ਼ਾ ਹੀ ਕੰਪਲੇਂਟ ਕਰਦੇ ਆ ਕਿ ਮੁਦਰਾ ਲੋਨ ਨਹੀਂ ਮਿਲਦਾ।
ਜੀ
ਤੇ ਜੇ 10 ਲੱਖ ਨਹੀਂ ਮਿਲਿਆ ਤਾਂ 15 20 ਲੱਖ ਰੁਪਏ ਕਿੱਥੋਂ ਮਿਲੇਗਾ?
ਜੀ
ਉਹ ਤਾਂ ਇੱਕ ਚੀਜ਼ ਹੋ ਗਈ। ਦੂਜੇ ਪਾਸੇ ਜਿਹੜੇ ਸਾਡੇ ਸਟਾਰਟਅਪ ਸੀਗੇ, ਉਹਨਾਂ ਸਟਾਰਟਅਪ ਵਾਸਤੇ ਵੀ ਜਿਹੜੇ ਟੈਕਸ ਬੈਨੀਫਿਟ ਸੀ, ਉਹ ਅੱਜ ਪੂਰੀ ਤਰ੍ਹਾਂ ਵਿਡਰਾਅ ਕਰ ਲਏ ਗਏ ਹੈ। ਉਹਨਾਂ ਨੂੰ ਐਬੋਲਿਸ਼ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਟੈਕਸ ਵਿੱਚ ਕੋਈ ਬੈਨੀਫਿਟ ਨਹੀਂ ਮਿਲੇਗਾ।
ਜੀ
ਉਹਦੇ ਨਾਲ ਨੈਚੁਰਲੀ ਇੰਡਸਟਰੀ ਵਾਸਤੇ ਇੱਕ ਡਿਸਕਰੇਜਮੈਂਟ ਆਉਂਦੀ ਹੈ ਔਰ ਇੰਡਸਟਰੀ ਅੱਗੇ ਕਿਵੇਂ ਆਏਗੀ? ਔਰ Punjab ਤਾਂ ਖਾਸ ਕਰਕੇ ਜਦੋਂ Punjab ਬਾਰਡਰ ਏਰੀਆ ਹੈ, ਉੱਥੇ ਇਨਸਿਕਿਉਰ ਫੀਲ ਕਰਦਾ ਇੰਡਸਟਰੀਲਿਸਟ, ਤੇ ਇਸ ਕਰਕੇ Punjab ਨੂੰ ਇਨਵੈਸਟਮੈਂਟ ਆਂਦੀ ਹੀ ਨਹੀਂ ਹੈ। ਈਵਨ ਕਿ ਅਸੀਂ ਅਗਰ ਫੋਰਨ ਇਨਵੈਸਟਮੈਂਟ ਦੀ ਗੱਲ ਕਰ ਲਈਏ, ਉਹ ਵੀ Punjab 'ਚ ਬਹੁਤ ਘੱਟ ਹੈ, ਅੱਧੇ ਪਰਸੈਂਟ ਤੋਂ ਵੀ ਥੱਲੇ ਹੈਗੀ ਹੈ।
ਜੀ।
ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਦੇਖਦੇ ਹਾਂ ਕਿ ਬਜਟ ਦਾ ਐਡਵਰਸ ਇੰਪੈਕਟ ਹੈ ਜਿਹੜਾ Punjab ਇਕਨੋਮੀ ਤੇ ਪਏਗਾ।
ਬਿਲਕੁਲ ਅਨਿਲ ਜੀ, ਇੱਕ ਜਿਹੜਾ ਐਂਜਲ ਟੈਕਸ ਹੁੰਦਾ ਸੀਗਾ, ਉਹ ਵੀ ਅਬੋਲਿਸ਼ ਕੀਤਾ ਗਿਆ ਹੈ, ਉਸ ਦਾ ਕੀ ਕਿਸ ਤਰੀਕੇ ਅਸਰ ਪਏਗਾ ਫੋਰਨ ਇਨਵੈਸਟਮੈਂਟ ਦੇ ਉੱਤੇ ਵੀ?
ਬਿਲਕੁਲ ਹੈ, ਕਿਉਂਕਿ ਇਹ ਜਿਹੜਾ ਐਂਜਲ ਟੈਕਸ ਹੈ, ਉਹ ਬੇਸਿਕਲੀ ਜਿਹੜੇ ਨਿਊਲੀ ਸਟਾਰਟਅਪ ਯੂਨਿਟਸ ਹੈ, ਇੰਡਸਟਰੀ ਦੇ ਅੰਦਰ ਨਵੇਂ ਬੱਚੇ ਆਉਂਦੇ ਆ, ਨਵਾਂ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ ਜਾਂ ਸਟਾਰਟਅਪ ਸੀਗੇ, ਤੇ ਉਹਨਾਂ ਨੂੰ ਇੱਕ ਉਮੀਦ ਸੀਗੀ ਕਿ ਚਲੋ ਅਸੀਂ ਜੇ ਉਹਨਾਂ ਨੇ ਪੈਸਾ ਲਗਾਇਆ ਹੈ, ਉਹ ਪੈਸਾ ਲਗਾ ਕੇ ਉਹਨਾਂ ਨੂੰ ਕੋਈ ਅਗਰ ਪ੍ਰੋਫਿਟ ਨਹੀਂ ਹੁੰਦਾ, ਕੁਝ ਸਾਲ ਸ਼ੁਰੂ ਦੇ ਸਾਲਾਂ 'ਚ ਲਾਸ ਹੁੰਦਾ ਹੈ, ਫਿਰ ਜਦੋਂ ਪ੍ਰੋਫਿਟ ਆਉਣਾ ਸ਼ੁਰੂ ਹੋਏਗਾ ਤਾਂ ਨੈਚੁਰਲੀ ਉਹਨਾਂ ਨੂੰ ਐਗਜ਼ੰਪਸ਼ਨ ਦੀ ਰਿਕੁਆਇਰਮੈਂਟ ਹੈ। ਬਟ ਇਸ ਬਜਟ 'ਚ ਉਹ ਐਗਜ਼ੰਪਸ਼ਨ ਜਿਹੜੀ ਸੀ, ਉਹਨਾਂ ਦਾ ਜਿਹੜਾ ਐਂਜਲ ਬੈਨੀਫਿਟ ਸੀ, ਉਹ ਖਤਮ ਕਰ ਦਿੱਤਾ ਗਿਆ ਹੈ, ਤੇ ਇਸ ਕਰਕੇ ਮੈਂ ਮੰਨ ਕੇ ਚੱਲਦਾ ਕਿ ਉਹ ਵੀ ਡਿਸਕਰੇਜ ਹੀ ਹੋਣਗੇ ਇਸ ਸਕੀਮ ਦੇ ਨਾਲ।
ਜੀ, EPFO ਦਾ ਵੀ ਜ਼ਿਕਰ ਜਿਹੜਾ ਕੀਤਾ ਗਿਆ, ਜਿੱਥੇ 15,000 ਇਨਸੈਂਟਿਵ ਜਿਹੜਾ ਦਿੱਤਾ ਜਾਣਾ। ਇਸ ਦੀ ਪੰਜ ਜਿਹੜੀਆਂ ਕਹਿ ਸਕਦੇ ਹਾਂ ਵੀ ਕੈਟਾਗਰੀਜ਼ ਨੇ, ਜਿਸ ਦੇ ਵਿੱਚ ਨਵੀਂ ਕੰਪਨੀ ਹੈ ਤਾਂ ਨਵੇਂ EMPLOYEES ਰੱਖੇ ਗਏ ਨੇ, ਹਾਇਰ ਕੀਤੇ ਗਏ ਨੇ, ਤਾਂ ਉਸ ਦਾ ਵੱਖਰਾ ਇਨਸੈਂਟਿਵ ਹੈ। ਤੇ ਪੰਜ ਕੈਟਾਗਰੀਜ਼ ਨੂੰ ਵੀ ਸਮਝਾਇਓ ਔਰ ਇਸ ਦਾ ਫਾਇਦਾ ਹੋਵੇਗਾ, ਕਿਵੇਂ ਹੋਵੇਗਾ, ਇਹ ਵੀ ਸਮਝਾਇਓ।
ਬੇਸਿਕਲੀ ਗਵਰਨਮੈਂਟ ਨੇ ਕੋਸ਼ਿਸ਼ ਕੀਤੀ ਹੈ ਕਿ EMPLOYMENT generate ਹੋਵੇ। ਇਸ ਕਰਕੇ ਉਹਨਾਂ ਨੇ ਕਿ ਇੰਡਸਟਰੀ ਵਾਸਤੇ ਇੱਕ ਇਨਸੈਂਟਿਵ ਸ਼ੁਰੂ ਕੀਤਾ ਜਾਂ ਇੰਡਸਟਰੀ ਨੂੰ ਇੱਕ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਇੰਡਸਟਰੀ ਨੂੰ ਇੱਕ ਐਡੀਸ਼ਨਲ ਬਰਡਨ ਨਾ ਆਵੇ ਫਾਈਨਾਂਸ ਦਾ ਵਾਸਤੇ ਇੱਕ ਮੁਹਿੰਮ ਸਟਾਰਟ ਕੀਤੀ ਹੈ ਕਿ ਜਿਹੜੇ ਬੰਦਿਆਂ ਨੂੰ, ਉਹ ਨਵੇਂ ਬੰਦਿਆਂ ਨੂੰ, ਜਾਣੀ ਕਿ ਜਿਹੜੇ ਬੰਦੇ ਪਹਿਲੀ ਵਾਰ ਨੌਕਰੀ 'ਚ ਆਏ ਹੈ, ਉਹ ਪਹਿਲੀ ਵਾਰ ਨੌਕਰੀ 'ਚ ਆ ਕੇ ਆਪਣਾ EPF, EMPLOYEES provident fund ਵਿੱਚ ਆਪਣਾ ਨਵਾਂ ਅਕਾਊਂਟ ਖੋਲ੍ਹਦੇ ਆ ਫਸਟ ਟਾਈਮ, ਉਹਨਾਂ ਵਾਸਤੇ ਇਨਸੈਂਟਿਵ ਦੇਣ ਦੀ ਗੱਲ ਕੀਤੀ ਹੈ ਗਵਰਨਮੈਂਟ ਨੇ। ਤੇ ਮੈਂ ਮੰਨਦਾ ਕਿ ਇੱਕ ਅੱਛਾ ਉਪਰਾਲਾ ਹੈ, ਬਟ ਇਹ ਕਿੰਨੇ ਲੈਵਲ ਤੇ ਐਗਜ਼ੀਕਿਊਟ ਹੋਏਗਾ, ਕਿੰਨੇ ਬੰਦੇ ਇਹਦਾ ਬੈਨੀਫਿਟ ਲੈ ਪਾਣਗੇ, ਉਹ ਦੇਖਣ ਵਾਲੀ ਗੱਲ ਹੈ ਕਿ ਚੁਣੌਤੀ ਇੰਡਸਟਰੀ ਵਾਸਤੇ ਵੀ ਹੈ ਔਰ ਚੁਣੌਤੀ ਸਰਕਾਰ ਵਾਸਤੇ ਵੀ ਹੈ ਤੇ ਜਿਹੜੇ ਰੋਜ਼ਗਾਰ ਲੈਣ ਜਾਣਗੇ ਉਹਨਾਂ ਵਾਸਤੇ ਵੀ ਹੈ, ਕਿਉਂਕਿ ਇੰਡਸਟਰੀ ਨਵੀਂ ਇਨਵੈਸਟਮੈਂਟ ਨਹੀਂ ਲਗਾ ਰਹੀ, ਕਿਉਂਕਿ ਕੰਜ਼ੰਪਸ਼ਨ ਮਾਰਕੀਟ 'ਚ ਨਹੀਂ ਆ ਰਹੀ, ਕੋਈ ਲੋਕਾਂ ਕੋਲ ਪੈਸਾ ਨਹੀਂ ਹੈ ਖਰਚਣ ਵਾਸਤੇ।
ਜੀ ਜੀ
ਪੈਸਾ ਖਰਚਣ ਵਾਸਤੇ ਹੋਏਗਾ ਤਾਂ ਡਿਮਾਂਡ ਵਧੇਗੀ, ਡਿਮਾਂਡ ਵਧੇਗੀ ਤਾਂ ਪ੍ਰੋਡਕਸ਼ਨ ਵਧੇਗੀ, ਪ੍ਰੋਡਕਸ਼ਨ ਵਧੇਗੀ ਤਾਂ ਇੰਡਸਟਰੀ ਇਹੋ ਜਿਹੇ ਲੋਕਾਂ ਨੂੰ ਨੌਕਰੀ ਤੇ ਰੱਖੇਗੀ।
ਜੀ
ਬਟ ਜੇ ਡਿਮਾਂਡ ਹੀ ਨਹੀਂ ਹੋਏਗੀ ਔਰ ਪ੍ਰੋਡਕਸ਼ਨ ਹੀ ਨਹੀਂ ਹੋਏਗੀ ਤਾਂ ਇੰਡਸਟਰੀ ਕਿਵੇਂ ਔਰ ਕਿਉਂ ਨਵੇਂ ਬੰਦਿਆਂ ਨੂੰ ਰੱਖੇਗੀ?
ਜੀ।
ਤੇ ਇਸ ਕਰਕੇ ਦੇਖਣਾ ਪਏਗਾ ਕਿ ਇਹ ਜਿਹੜੀ ਸਕੀਮ ਹੈ, ਇਹ ਕਿਸ ਲੈਵਲ ਤੱਕ ਜਾ ਕੇ ਐਗਜ਼ੀਕਿਊਟ ਹੁੰਦੀ ਹੈ ਔਰ ਇਹਦਾ ਵਾਕਈ ਕੋਈ ਬੈਨੀਫਿਟ ਆਂਦਾ ਵੀ ਹੈ ਕਿ ਨਹੀਂ ਆਂਦਾ।
ਜੀ ਅਨਿਲ ਜੀ, ਇੱਕ ਕਿਸਾਨਾਂ ਦੇ ਲਈ ਕ੍ਰੈਡਿਟ ਕਾਰਡ ਜਿਹੜੇ ਨੇ ਉਸ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ, ਔਰ ਦੂਸਰੇ ਪਾਸੇ ਜਿਸ ਤਰੀਕੇ MSME ਦੇ ਲਈ ਜਿਹੜਾ 20 ਲੱਖ ਤੱਕ ਕਰ ਦਿੱਤੀ ਗਈ, ਤੇ ਇਸ ਨੂੰ ਇਹ ਸਮਝਿਆ ਜਾਵੇ ਕਿ ਇੱਕ ਤਰੀਕੇ ਕਰਜ਼ਾ ਲੋਕਾਂ ਦੇ ਉੱਤੇ ਚੜ੍ਹੇਗਾ ਹੋਰ ਜ਼ਿਆਦਾ, ਜੋ ਸਕੀਮਾਂ ਲਿਆਂਦੀਆਂ ਨੇ ਕੇਂਦਰ ਨੇ ਇਹ।
ਬਿਲਕੁਲ ਠੀਕ ਗੱਲ ਹੈ। ਲੋਨ ਤਾਂ ਕਿਸੇ ਚੀਜ਼ ਦਾ ਜਿਹੜਾ ਇਲਾਜ ਨਹੀਂ ਹੈ ਨਾ। ਤੁਸੀਂ ਲੋਨ ਦੇ ਕੇ ਤਾਂ ਬੰਦੇ ਨੂੰ ਇੱਕ ਤਰ੍ਹਾਂ ਦਾ ਡਰੱਗਸ ਐਡਿਕਟ ਬਣਾਤਾ। ਉਹ ਲੋਨ ਲਈ ਜਾਊਗਾ, ਵਾਪਸ ਕਰੀ ਜਾਊਗਾ, ਲੋਨ ਲਈ ਜਾਊਗਾ, ਬਿਨਾਂ ਲੋਨ ਤੋਂ ਉਹਨੂੰ ਜੀਣਾ ਹੀ ਉਹਦੇ ਵਾਸਤੇ ਮੁਸ਼ਕਿਲ ਹੋ ਜਾਏਗਾ। ਤੇ ਲੋਨ ਦੇ ਕੇ ਕੰਮ ਕਰਾਉਣਾ ਕੋਈ ਜਿਹੜੀ ਹੈ, ਮੈਂ ਕਹਿੰਦਾ ਸਹੀ ਗੱਲ ਨਹੀਂ ਹੈ। ਹਰ ਚੀਜ਼ ਵਾਸਤੇ ਲੋਨ, ਹਰ ਚੀਜ਼ ਵਾਸਤੇ ਲੋਨ, ਐਜੂਕੇਸ਼ਨ ਲੋਨ ਵਾਸਤੇ ਵੀ ਲੋਨ ਹੈ, ਟੂਰਿਜ਼ਮ ਵਾਸਤੇ ਵੀ ਲੋਨ ਹੈ। ਤੇ ਅਸੀਂ ਕਿਉਂ ਇਸ ਤਰ੍ਹਾਂ ਦਾ ਸਿਸਟਮ ਨਹੀਂ ਲੈ ਕੇ ਆ ਸਕਦੇ ਕਿ ਬੰਦੇ ਦੀ ਅੱਛੀ ਇਨਕਮ ਹੋ ਜਾਏ? ਅਗਰ ਕਿਸਾਨਾਂ ਨੂੰ MSP ਜੋ ਹੈ ਪ੍ਰੋਪਰ ਮਿਲ ਜਾਏ, ਜੋ ਉਹਨਾਂ ਦੀ ਪ੍ਰੋਡਕਸ਼ਨ ਹੈ ਉਹਦੀ ਕਾਸਟ ਪ੍ਰੋਪਰ ਮਿਲ ਜਾਏ, ਤਾਂ ਉਹਨੂੰ ਲੋਨ ਲੈਣ ਦੀ ਜ਼ਰੂਰਤ ਹੀ ਨਹੀਂ ਹੈ।
ਜੀ
ਉਹ ਆਪਣੀ ਜ਼ਿੰਦਗੀ ਵਧੀਆ ਬਿਤਾਏਗਾ, ਆਪਣੇ ਐਸੈਟ ਬਣਾਏਗਾ, ਆਪਣੇ ਬੱਚਿਆਂ ਨੂੰ ਪੜ੍ਹਾਏਗਾ। ਕਿਉਂ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਬੰਦਾ ਜਿਹੜਾ ਲੋਨ 'ਚ ਹੀ ਡੁੱਬਿਆ ਰਹੇ?
ਜੀ
ਲੋਨ ਦੀ ਆਪਣੀ ਇੱਕ ਕਾਸਟ ਹੈ। ਫਿਰ ਲੋਨ ਜਿਹੜੇ ਹੈ, ਜੇ ਕਈ ਵਾਰ ਬੰਦਾ ਵਾਪਸ ਨਹੀਂ ਕਰ ਪਾਉਂਦਾ, ਫਿਰ ਉਹ ਸੁਸਾਈਡ ਜਾਂ ਡਿਪਰੈਸ਼ਨ 'ਚ ਜਾਂਦਾ ਹੈ।
ਜੀ
ਉਹ ਵੀ ਸੁਸਾਇਟੀ ਵਾਸਤੇ ਕੋਈ ਅੱਛਾ ਕਦਮ ਨਹੀਂ ਹੈ। ਤੇ ਇਸ ਕਰਕੇ ਜੇ ਅਸੀਂ ਹੈਪੀ ਇੰਡੈਕਸ ਨੂੰ ਦੇਖਣਾ ਚਾਹੁੰਦੇ ਹਾਂ ਜਾਂ ਅਸੀਂ ਰੰਗਲਾ Punjab ਦੇਖਣਾ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਲੋਨ ਜਿਹੜਾ ਉਹ ਕਿਤੇ ਫਿੱਟ ਨਹੀਂ ਬੈਠਦਾ।
ਜੀ ਅਨਿਲ ਜੀ, ਜੇ ਇਸ ਦੇ ਵਿੱਚ ਜ਼ਿਕਰ ਇੱਕ ਹੋਰ ਹੈਗਾ, ਐਸਟੀਡੀ ਔਰ ਕੈਪੀਟਲ ਗੇਨ ਟੈਕਸਿਸ ਜਿਹੜੇ ਨੇ ਉਹ ਵੀ ਇਨਕਰੀਜ਼ ਕੀਤੇ ਗਏ ਨੇ, ਉਸ ਦਾ ਕਿਸ ਤਰੀਕੇ ਦੇ ਨਾਲ ਇੰਪੈਕਟ ਪਏਗਾ?
ਦੇਖੋ ਮੈਮ, ਅੱਜ ਦੇ ਟਾਈਮ 'ਚ ਲੋਕਾਂ ਕੋਲ ਰੋਜ਼ਗਾਰ ਤਾਂ ਹੈ ਨਹੀਂ। ਜਿਨ੍ਹਾਂ ਲੋਕਾਂ ਕੋਲ ਥੋੜਾ ਬਹੁਤ ਰੋਜ਼ਗਾਰ ਹੈ ਜਾਂ ਥੋੜੀ ਬਹੁਤੀ ਇਨਵੈਸਟਮੈਂਟ ਹੈ, ਉਹ ਪੈਸਾ ਤਾਂ ਹਰ ਬੰਦਾ ਕਮਾਉਣਾ ਚਾਹੁੰਦਾ ਹੈ। ਇਸ ਕਰਕੇ ਬੜੇ ਲੋਕ ਹੈ ਜਿਹੜੇ ਕਿ ਸ਼ੇਅਰ ਮਾਰਕੀਟ 'ਚ ਇਨਵੈਸਟ ਕਰ ਰਹੇ ਹੈ ਅੱਜਕੱਲ੍ਹ, ਔਰ ਉਹਨਾਂ ਨੂੰ ਇਨਕਰੇਜਮੈਂਟ ਵੀ ਮਿਲ ਰਹੀ ਕਿ ਸ਼ੇਅਰ ਮਾਰਕੀਟ ਇੱਕ ਅੱਛਾ ਰਿਜ਼ਲਟ ਦੇ ਰਹੀ ਹੈ ਔਰ ਬੜੇ ਛੋਟੇ ਟਾਈਮ ਦੇ ਅੰਦਰ ਇੱਕ ਅੱਛਾ ਪੈਸਾ ਰੋਜ਼ਗਾਰ 'ਚ ਇਨਵੈਸਟਰ ਨੂੰ ਮਿਲ ਜਾਂਦਾ ਹੈ।
ਜੀ ਜੀ
ਲੇਕਿਨ ਜੇ ਹੁਣ ਇਨਵੈਸਟਰ ਦੇਖਦਾ ਕਿ ਉਹਦੇ 'ਚ ਵੀ ਤੁਸੀਂ ਲੌਂਗ ਟਰਮ ਕੈਪੀਟਲ ਗੇਨ ਤੇ ਵੀ ਟੈਕਸ ਵਧਾਤਾ, 12.5% ਕਰਤਾ, ਸ਼ੋਰਟ ਟਰਮ ਦੇ ਉੱਤੇ 15% ਤੋਂ 20% ਕਰਤਾ, ਤੇ ਹੁਣ ਉਹ ਟੈਕਸ ਜੇ ਉਹਨਾਂ ਦੀ ਇਨਕਮ ਤੇ ਲਗਾਤਾ ਔਰ ਵਧਾਤਾ, ਤੇ ਨੈਚੁਰਲੀ ਉਹ ਡਿਸਕਰੇਜ ਤਾਂ ਹੋਣਗੇ ਹੀ। ਜਦਕਿ ਉਹ ਇੱਕ ਪਾਸੇ ਸੋਚ ਰਹੇ ਚਲੋ ਕਮਾਈ ਹੋ ਜਾਏਗੀ, ਕੋਈ ਬਾਕੀ ਪਾਸੇ ਜੇ ਨੌਕਰੀ ਨਹੀਂ ਮਿਲ ਰਹੀ ਜਾਂ ਵਪਾਰ ਨਹੀਂ ਚੱਲ ਰਿਹਾ, ਧੰਦਾ ਨਹੀਂ ਚੱਲ ਰਿਹਾ, ਤੇ ਚਲੋ ਘਰੇ ਬੈਠੇ ਅਸੀਂ ਸ਼ੇਅਰ ਮਾਰਕੀਟ 'ਚ ਲਗਾ ਕੇ ਕੁਝ ਪੈਸੇ ਕਮਾ ਲੈਂਦੇ ਹਾਂ ਤੇ ਘਰ ਚੱਲ ਪੈਂਦਾ ਹੈ।
ਜੀ
ਲੇਕਿਨ ਹੁਣ ਉਹਦੇ 'ਤੇ ਵੀ ਸਰਕਾਰ ਨੇ ਦੇਖਿਆ ਕਿ ਸ਼ੇਅਰ ਮਾਰਕੀਟ 'ਚ ਲੋਕਾਂ ਨੂੰ ਅੱਛਾ ਬੈਨੀਫਿਟ ਮਿਲ ਰਿਹਾ, ਹਰ ਆਦਮੀ ਸ਼ੇਅਰ ਮਾਰਕੀਟ 'ਚ ਜਾ ਰਿਹਾ, ਤਾਂ ਸਰਕਾਰ ਨੇ ਵੀ ਸੋਚਿਆ ਕਿ ਚਲੋ ਅਸੀਂ ਵੀ ਕੁਝ ਕਮਾ ਲੈਂਦੇ ਹਾਂ, ਤੇ ਸਰਕਾਰ ਨੇ ਉਹਦੇ ਉੱਤੇ ਟੈਕਸ ਲਗਾਤਾ। ਤੇ ਉਸ ਹਿਸਾਬ ਨਾਲ ਸ਼ੋਰਟ ਟਰਮ ਕੈਪੀਟਲ ਗੇਨ ਤੇ ਜਿਹੜਾ 15 ਤੋਂ 20 ਕੀਤਾ, ਮੈਂ ਕਹਿੰਦਾ ਇੱਕ ਵੱਡਾ ਝਟਕਾ ਹੋਏਗਾ, ਕਿਉਂਕਿ ਮੈਜੋਰਿਟੀ ਆਫ ਦਾ ਜਿਹੜੇ ਇਨਵੈਸਟਰ ਆ ਸ਼ੋਰਟ ਟਰਮ 'ਚ ਹੀ ਖੇਡਦੇ ਆ। ਉਹ ਅੱਜ ਖਰੀਦਦੇ ਆ, ਕੱਲ੍ਹ ਵੇਚ ਦਿੰਦੇ ਆ, ਤਾਂ ਕਿ ਉਹਨਾਂ ਦਾ ਮਹੀਨੇ 'ਚ ਕੋਈ 15, 20, 25 ਹਜ਼ਾਰ ਰੁਪਏ ਬਣ ਜਾਂਦਾ ਹੈ, ਤਾਂ ਉਹਨਾਂ ਦਾ ਘਰ ਚੱਲ ਪੈਂਦਾ ਹੈ। ਲੇਕਿਨ ਉਹਦੇ ਵੀ ਸਰਕਾਰ ਨੇ ਟੈਕਸ ਲਗਾਤਾ, ਤਾਂ ਨੈਚੁਰਲੀ ਉਹਨਾਂ ਵਾਸਤੇ ਇੱਕ ਡਿਸਕਰੇਜਮੈਂਟ ਦਾ ਮੁੱਦਾ ਹੈ ਇਹ।
ਜੀ ਬਿਲਕੁਲ ਬਿਲਕੁਲ। ਜੇਕਰ ਅਨਿਲ ਜੀ ਅਸੀਂ ਆਮ ਲੋਕਾਂ ਦੀ ਗੱਲ ਕਰ ਲਈਏ, ਆਪਾਂ ਇੰਡਸਟਰੀਜ਼ ਦੀ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ, ਹਾਲਾਂਕਿ ਉਸ ਦੇ ਵਿੱਚ ਸਾਰੇ ਆਉਂਦੇ ਨੇ, ਟੈਕਸ ਸਲੈਬ ਵੀ ਸਮਝਣ ਦੀ ਤੁਹਾਡੇ ਤੋਂ ਕੋਸ਼ਿਸ਼ ਕਰਾਂਗੇ, ਤੇ ਆਮ ਲੋਕ ਇਸ ਤੋਂ ਬਜਟ ਤੋਂ ਕੀ ਉਮੀਦ ਰੱਖ ਸਕਦੇ ਨੇ ਜਾਂ ਫਿਰ ਕਿੱਦਾਂ ਐਡਵਰਸ ਇਫੈਕਟ ਜਿਹੜਾ ਉਹਨਾਂ ਦੇ ਉੱਤੇ ਇਸ ਬਜਟ ਦਾ ਹੋਏਗਾ ਆਮ ਲੋਕਾਂ ਦੇ ਮੱਦੇਨਜ਼ਰ?
ਮੈਮ ਦੇਖੋ, ਚਾਹੇ ਉਹ ਸੈਲਰੀ ਕਲਾਸ ਹੈ ਜਾਂ ਕੋਈ ਛੋਟਾ ਬਿਜ਼ਨਸਮੈਨ ਹੈ, ਆਪਾਂ ਜਾਣਦੇ ਹਾਂ ਕਿ ਸਾਡੇ ਹਿੰਦੁਸਤਾਨ 'ਚ MSME ਜਿਹੜਾ ਇੱਕ ਬੜਾ ਵੱਡਾ ਰੋਲ ਪਲੇ ਕਰਦਾ ਹੈ ਔਰ ਸਾਡੀ 50% ਜਾਂ ਉਸ ਤੋਂ ਜ਼ਿਆਦਾ ਵਰਕਫੋਰਸ ਜਿਹੜੀ ਹੈ MSMEs ਤੋਂ ਆਉਂਦੀ ਹੈ।
ਜੀ
ਔਰ ਜਿਹੜੇ MSME ਵੀ ਹੈ, ਉਹ ਵੀ ਆਪਣੇ ਇੰਡੀਵਿਜੂਅਲ ਲੈਵਲ ਤੇ ਕੰਮ ਕਰਦੇ ਹੈ। ਤੇ ਇੱਕ ਪ੍ਰੋਪਰਾਈਟਰਸ਼ਿਪ ਜਿਹੜਾ ਹੈ, ਇੱਕ ਪ੍ਰੋਪਰਾਈਟਰ ਜਿਹੜਾ ਹੈ ਇੰਡੀਵਿਜੂਅਲ, ਉਹਨੂੰ ਸੇਵਿੰਗਸ ਕਰਨ ਦੀ ਆਦਤ ਹੁੰਦੀ ਹੈ ਔਰ ਸੇਵਿੰਗ ਕਰਨੀ ਵੀ ਚਾਹੀਦੀ ਹੈ। 80C ਦੇ ਅੰਦਰ ਆਪਾਂ ਨੂੰ ਐਜੂਕੇਸ਼ਨ ਦਾ ਬੈਨੀਫਿਟ ਮਿਲ ਜਾਂਦਾ, ਪ੍ਰੋਵੀਡੈਂਟ ਫੰਡ ਦਾ ਬੈਨੀਫਿਟ ਮਿਲਦਾ, ਉਹਦੀ ਲਾਈਫ ਸਿਕਿਉਰ ਕਰਨ ਵਾਸਤੇ ਲਾਈਫ ਇੰਸ਼ੋਰੈਂਸ ਦਾ ਬੈਨੀਫਿਟ ਮਿਲ ਜਾਂਦਾ, ਪੋਸਟ ਆਫਿਸ ਦੀ ਬਚਤਾਂ ਦਾ ਬੈਨੀਫਿਟ ਮਿਲ ਜਾਂਦਾ ਹੈ।
ਜੀ
ਲੇਕਿਨ ਸਰਕਾਰ ਨੇ ਪਿਛਲੇ 2-3 ਸਾਲਾਂ 'ਚ ਇੱਕ old income tax scheme ਦੇਤੀ ਔਰ ਇੱਕ ਨਿਊ ਇਨਕਮ ਟੈਕਸ ਸਕੀਮ ਦੇਤੀ।
ਜੀ।
ਜਿਹੜੀ ਨਿਊ ਇਨਕਮ ਟੈਕਸ ਸਕੀਮ ਹੈ, ਉਹ ਬੇਸਿਕਲੀ ਜੋ ਮੈਂ ਮੰਨਦਾ ਇੱਕ ਵਾਰ ਐਸੀ ਸਕੀਮ ਹੈ ਜਿਹੜੀ ਕਿ ਸੇਵਿੰਗ ਨੂੰ ਡਿਸਕਰੇਜ ਕਰਦੀ ਹੈ। ਸਰਕਾਰ ਨੇ ਕਿਹਾ ਕਿ ਤੁਸੀਂ ਸੇਵਿੰਗ ਦਾ ਬੈਨੀਫਿਟ ਨਹੀਂ ਲੈਣਾ ਤਾਂ ਤੁਸੀਂ ਨਵੀਂ ਸਕੀਮ 'ਚ ਆ ਜਾਓ, ਉੱਥੇ ਤੁਹਾਨੂੰ ਟੈਕਸ ਘੱਟ ਦੇਣਾ ਪਏਗਾ।
ਜੀ।
ਜੇ ਤੁਸੀਂ ਸੇਵਿੰਗ ਵਾਲੀ ਸਕੀਮ 'ਚ ਜਾਓਗੇ, ਉੱਥੇ ਸੇਵਿੰਗ ਦਾ ਬੈਨੀਫਿਟ ਲੈ ਲਓ, ਬਟ ਟੈਕਸ ਜ਼ਿਆਦਾ ਪੇ ਕਰਨਾ ਪਏਗਾ।
ਜੀ।
ਇਸ ਵਾਰ ਵੀ ਸਰਕਾਰ ਨੇ ਇਹੀ ਕੀਤਾ ਕਿ ਨਵੀਂ ਸਕੀਮ 'ਚ ਲੋਕਾਂ ਨੂੰ ਇਨਕਰੇਜ ਕਰਨ ਲਈ ਉੱਥੇ ਜਿਹੜੀ ਸਟੈਂਡਰਡ ਡਿਡਕਸ਼ਨ ਆ 50 ਤੋਂ 75 ਕਰ ਦਿੱਤੀ ਤੇ ਸਲੈਬ ਦੇ ਵਿੱਚ ਥੋੜੀ ਚੇਂਜਸ ਕਰਕੇ ਉੱਥੇ 17,500 ਦਾ ਬੈਨੀਫਿਟ ਹੋਰ ਦੇ ਦਿੱਤਾ, ਜਦਕਿ ਪੁਰਾਣੀ ਸਕੀਮ ਜਿਹੜੀ ਓਲਡ ਸਕੀਮ ਆ, ਉਹਦੇ 'ਚ ਕੋਈ ਵੀ ਚੇਂਜ ਨਹੀਂ ਕੀਤੀ।
ਜੀ।
ਉਹ ਪਿਛਲੇ 10 ਸਾਲਾਂ ਤੋਂ ਸਕੀਮ ਐਜ਼ it is ਚੱਲ ਰਹੀ ਹੈ।
ਅਨਿਲ ਜੀ, ਜਿਹੜਾ 17,500 ਦਾ ਜ਼ਿਕਰ ਸਰਕਾਰ ਕਰ ਰਹੀ ਹੈ, ਕਿਉਂਕਿ ਪ੍ਰਚਾਰ ਇਸੇ ਨੂੰ ਲੈ ਕੇ ਹੋ ਰਿਹਾ ਹੈ ਕਿ ਸਲੈਬ ਦੇ ਵਿੱਚ ਚੇਂਜ ਹੋਇਆ ਤੇ 17,500 ਦਾ ਫਾਇਦਾ ਜਿਹੜਾ ਉਹ ਹੋਵੇਗਾ, ਕਿ ਜਿਸ ਤਰੀਕੇ ਪ੍ਰਚਾਰ ਹੋ ਰਿਹਾ ਉਸ ਤਰੀਕੇ ਫਾਇਦਾ ਹੋਣਾ?
ਈਵਨ ਕਿ ਉੱਥੇ ਹਾਂ, ਉਸ ਤਰੀਕੇ ਨਾਲ ਫਾਇਦਾ ਜ਼ਰੂਰ ਹੋਏਗਾ। ਕੋਈ ਨਵੀਂ ਸਕੀਮ ਦੇ ਅੰਦਰ ਇਹਨਾਂ ਨੇ, ਜਿਸ ਤਰ੍ਹਾਂ ਤੁਸੀਂ ਆਪਣੀ ਸਕਰੀਨ ਤੇ ਦਿਖਾ ਰਹੇ ਹੋ ਕਿ ਜਿਹੜੀ 3 ਲੱਖ ਤੋਂ 7 ਲੱਖ ਦੀ ਸਲੈਬ ਹੈ, ਉਹ ਪਹਿਲੇ 3 ਲੱਖ ਤੋਂ 6 ਲੱਖ ਦੀ ਸਲੈਬ ਸੀਗੀ ਤੇ ਉੱਥੇ ਜਿਹੜੀ 7 ਲੱਖ ਕਰਤੀ, ਉੱਥੇ 1 ਲੱਖ ਦੇ ਉੱਤੇ 5% ਦੇ ਹਿਸਾਬ ਨਾਲ ਤੁਹਾਡਾ 5000 ਦਾ ਬੈਨੀਫਿਟ ਉੱਥੇ ਹੋ ਜਾਂਦਾ ਹੈ।
ਜੀ।
ਤੇ ਜਿਹੜੀ 6 ਤੋਂ 9 ਦੀ ਪੁਰਾਣੀ ਸਕੀਮ ਸੀ, ਉਹਨੂੰ ਉਹਨਾਂ ਨੇ 7 ਤੋਂ 10 ਕਰ ਦਿੱਤਾ, ਉੱਥੇ ਤੁਹਾਡਾ 10,000 ਰੁਪਏ ਦਾ ਬੈਨੀਫਿਟ ਹੋ ਰਿਹਾ ਹੈ।
ਜੀ।
ਤੇ ਜਿਹੜੀ ਤੁਹਾਡੀ 10 ਤੋਂ 12 ਦੀ ਸੀ, ਉਹ 9 ਤੋਂ 10 ਕਰ ਦਿੱਤੀ, ਉਹਦੇ ਤੁਹਾਨੂੰ 5000 ਦਾ ਬੈਨੀਫਿਟ ਹੋ ਰਿਹਾ। ਇਸ ਤਰ੍ਹਾਂ ਕਰਕੇ ਨਵੀਂ ਸਕੀਮ ਦੀਆਂ ਸਲੈਬਸ ਨੂੰ ਉੱਪਰ ਨੀਚੇ ਕਰਕੇ ਹੀ ਉਹਨਾਂ 'ਚ 17,500 ਰੁਪਏ ਦਾ ਬੈਨੀਫਿਟ ਮਿਲ ਰਿਹਾ।
ਜੀ।
ਪਰ ਇਹ ਨਵੀਂ ਸਕੀਮ 'ਚ ਹੈ, ਪੁਰਾਣੀ ਸਕੀਮ 'ਚ ਬਿਲਕੁਲ ਨਹੀਂ। ਪੁਰਾਣੀ ਸਕੀਮ 'ਚ ਕੋਈ ਚੇਂਜ ਨਹੀਂ ਹੈ। ਈਵਨ ਕਿ Punjab ਪੁਰਾਣੀ ਸਕੀਮ ਦੀ ਸਟੈਂਡਰਡ ਡਿਡਕਸ਼ਨ ਵੀ ਚੇਂਜ ਨਹੀਂ ਕੀਤੀ ਹੈ, ਜਿਹੜੀ ਕਿ ਹੋਣੀ ਚਾਹੀਦੀ ਸੀ।
ਜੀ। ਇੱਕ ਜੇ ਅਸੀਂ ਜ਼ਿਕਰ ਕਰੀਏ, ਕਿਉਂਕਿ ਕੈਂਸਰ ਦੀਆਂ ਦਵਾਈਆਂ ਦੇ ਜਿਹੜੇ ਰੇਟ ਸੀਗੇ ਉਹ ਘੱਟ ਕੀਤੇ ਗਏ ਨੇ, ਇਸ ਤੋਂ ਇਲਾਵਾ ਮੋਬਾਈਲ ਦਾ ਚਾਰਜਰ ਦਾ ਜ਼ਿਕਰ ਕੀਤਾ ਜਾ ਰਿਹਾ, ਉਹਨਾਂ ਦੇ ਰੇਟਾਂ ਦੇ ਵਿੱਚ ਕਟੌਤੀ ਕੀਤੀ ਗਈ, ਤਾਂ ਉਹ ਚੀਜ਼ਾਂ ਦੇ ਨਾਲ ਕਿਸ ਤਰੀਕੇ ਫਾਇਦਾ ਮਿਲ ਰਿਹਾ ਹੈ ਆਮ ਲੋਕਾਂ ਨੂੰ? ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ?
ਮੈਮ ਦੇਖੋ, ਕੈਮੀਕਲ ਜਿਹੜੀ ਫਾਰਮਾਸਿਊਟੀਕਲ ਦੇ ਅੰਦਰ ਕੈਂਸਰ ਦੀਆਂ ਕੁਝ ਮੈਡੀਸਿਨਸ ਜਿਹੜੀਆਂ ਇੰਪੋਰਟ ਹੁੰਦੀਆਂ ਸੀਗੀਆਂ, ਉਹਨਾਂ ਤੇ ਬੇਸਿਕ ਕਸਟਮ ਡਿਊਟੀ ਘਟਾ ਦਿੱਤੀ ਗਈ ਹੈ।
ਜੀ।
ਤੇ ਜੇ ਉਹ ਇੰਪੋਰਟ ਹੋ ਰਹੀਆਂ ਸੀ ਔਰ ਉਹਨਾਂ ਤੇ ਜਿਹੜੀ ਸਰਕਾਰ ਡਿਊਟੀ ਲਗਾਉਂਦੀ ਸੀ, ਉਹ ਅਗਰ ਰਿਡਿਊਸ ਕਰਦੇ ਹਾਂ ਆਪਾਂ, ਤੇ ਨੈਚੁਰਲੀ ਜਿਹੜੇ india ਦੇ ਅੰਦਰ ਪੇਸ਼ੈਂਟ ਹੈ, ਉਹਨਾਂ ਨੂੰ ਉਹ ਦਵਾਈ ਥੋੜੀ ਸਸਤੀ ਮਿਲੇਗੀ।
ਜੀ।
ਲੇਕਿਨ ਇੱਥੇ ਹਮੇਸ਼ਾ ਦੇਖਿਆ ਗਿਆ ਕਿ ਜਦੋਂ ਵੀ ਸਰਕਾਰ ਕੋਈ ਇਦਾਂ ਦਾ ਉਪਰਾਲਾ ਕਰਦੀ ਹੈ ਤਾਂ ਉੱਥੇ ਜਿਹੜਾ ਬੈਨੀਫਿਟ ਹੈ ਉਹ ਅਲਟੀਮੇਟ ਕੰਜ਼ਿਊਮਰ ਨੂੰ ਨਹੀਂ ਮਿਲਦਾ। ਉਹਦੇ 'ਚ ਜਿਹੜੇ ਵਿੱਚ ਇੰਡਸਟਰੀ ਹੈ ਜਾਂ ਟ੍ਰੇਡਰਸ ਹੈ, ਉਹ ਮਾਰਜਨ ਨੂੰ ਆਪਣੇ ਕੋਲ ਰੱਖ ਲੈਂਦੇ ਔਰ ਕਸਟਮਰ ਨੂੰ ਜਾਂ ਕੰਜ਼ਿਊਮਰ ਨੂੰ ਉਹਦਾ ਬੈਨੀਫਿਟ ਨਹੀਂ ਮਿਲ ਪਾਉਂਦਾ। ਤੇ ਸਰਕਾਰ ਨੂੰ ਉਸ ਚੀਜ਼ ਵਾਸਤੇ ਵੀ ਥੋੜਾ ਮੈਕੈਨਿਜ਼ਮ ਡਿਫਾਈਨ ਕਰਨਾ ਪਏਗਾ ਕਿ ਜਿਹੜੇ ਬੇਸਿਕ ਕਸਟਮ ਡਿਊਟੀ ਰਿਡਿਊਸ ਹੋਈ ਹੈ ਕੈਂਸਰ ਦੀ ਕੁਝ ਮੈਡੀਸਿਨ ਦੇ ਉੱਤੇ, ਉਹਦਾ ਸਿੱਧਾ ਸਿੱਧਾ ਬੈਨੀਫਿਟ ਜਿਹੜਾ ਉਹ ਪੇਸ਼ੈਂਟ ਨੂੰ ਮਿਲਣਾ ਚਾਹੀਦਾ ਹੈ।
ਜੀ।
ਇਸ ਤੋਂ ਇਲਾਵਾ ਜਿਹੜੇ ਮੋਬਾਈਲ ਫੋਨ ਹੈ, ਸਰਕਾਰ ਇਹ ਮੰਨ ਕੇ ਚੱਲਦੀ ਹੈ ਕਿ ਮੋਬਾਈਲ ਫੋਨ ਇੰਡਸਟਰੀ ਜਿਹੜੀ ਹੈ ਦੇਸ਼ ਦੀ, ਉਹ ਕਾਫੀ ਮੈਚੁਰ ਹੋ ਚੁੱਕੀ ਹੈ, ਕਿ ਮੋਬਾਈਲ ਫੋਨ ਨੇ ਬਹੁਤ ਅੱਛਾ ਕੰਮ ਕੀਤਾ, ਬਹੁਤ ਐਕਸਪੋਰਟ ਕੀਤਾ india ਦੇ ਵਿੱਚੋਂ, ਤੇ ਅਸੀਂ ਅੱਜ ਐਕਸਪੋਰਟ ਕਰ ਰਹੇ ਹਾਂ। ਇਸ ਕਰਕੇ ਮੋਬਾਈਲ ਫੋਨ ਇੰਡਸਟਰੀ ਦੇ ਅੰਦਰ ਉਹਨਾਂ ਨੇ ਕੁਝ ਕੰਪੋਨੈਂਟ ਦੇ ਉੱਤੇ, ਚਾਰਜਸ ਦੇ ਉੱਤੇ ਬੇਸਿਕ ਕਸਟਮ ਡਿਊਟੀ ਨੂੰ ਰਿਡਿਊਸ ਕਰ ਦਿੱਤਾ ਹੈ। ਉਹਦੇ ਨਾਲ ਕੀ ਹੋਏਗਾ ਕਿ ਜਿਹੜਾ ਸਪਲਾਇਰ ਹੈ ਫੋਰਨ ਤੋਂ, ਉਹ india 'ਚ ਜ਼ਿਆਦਾ ਸਪਲਾਈ ਕਰੇਗਾ। ਉਹਦੇ ਨਾਲ ਇੱਕ ਡਰ ਜ਼ਰੂਰ ਬਣਿਆ ਰਹਿੰਦਾ ਕਿ ਜਦੋਂ ਕਸਟਮ ਡਿਊਟੀ ਰਿਡਿਊਸ ਕੀਤੀ ਜਾਂਦੀ ਹੈ ਤਾਂ ਜਿਹੜੀ ਡੋਮੈਸਟਿਕ ਸਾਡੀ ਇੰਡਸਟਰੀ ਹੈ, ਉਹਨੂੰ ਜਿਹੜਾ ਉਹਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ। ਤੇ ਸਰਕਾਰ ਨੂੰ ਉਹਦਾ ਵੀ ਬੈਲੈਂਸ ਬਣਾ ਕੇ ਚੱਲਣਾ ਚਾਹੀਦਾ ਕਿ ਆਪਣੀ ਡੋਮੈਸਟਿਕ ਮਾਰਕੀਟ ਨੂੰ ਜਾਂ ਡੋਮੈਸਟਿਕ ਇੰਡਸਟਰੀ ਨੂੰ ਪ੍ਰੋਟੈਕਟ ਕਰੇ, ਜੇ ਉਹਨਾਂ ਨੇ ਬੇਸਿਕ ਕਸਟਮ ਡਿਊਟੀ ਕਿਸੇ ਵੀ ਇੰਪੋਰਟ ਆਈਟਮ ਦੇ ਉੱਤੇ ਰਿਡਿਊਸ ਕਰਨੀ ਹੈ, ਤੇ ਇਸ ਕਰਕੇ ਉਹਦਾ ਐਡਵਰਸ ਇੰਪੈਕਟ ਹੋ ਸਕਦਾ ਹੈ।
ਜੀ ਜੀ
ਇਸ ਤੋਂ ਇਲਾਵਾ ਕੁਝ ਮਿਨਰਲਸ ਦੇ ਉੱਤੇ, ਸੋਲਰ ਐਨਰਜੀ ਦੇ ਜਿਹੜੇ ਪੈਨਲ ਹੈ ਉਹਨਾਂ ਉੱਤੇ, ਇੰਝ ਕੁਝ ਮੈਰੀਨ ਪ੍ਰੋਡਕਟਸ ਹੈ ਇਹਨਾਂ ਉੱਤੇ ਇਹਨਾਂ ਨੇ, ਜਾਂ ਲੈਦਰ ਐਂਡ ਟੈਕਸਟਾਈਲ ਦੇ ਕੁਝ ਪ੍ਰੋਡਕਟਸ ਹੈ ਜਿਨ੍ਹਾਂ ਦੇ ਉੱਤੇ ਬੇਸਿਕ ਕਸਟਮ ਡਿਊਟੀ ਨੂੰ ਰਿਡਿਊਸ ਕੀਤਾ ਹੈ, ਤੇ ਇਹਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਸਤੀਆਂ ਹੋਣਗੀਆਂ ਔਰ ਕੰਜ਼ਿਊਮਰ ਨੂੰ ਉਹਦਾ ਬੈਨੀਫਿਟ ਜੋ ਹੈ ਮੇਰੇ ਹਿਸਾਬ ਨਾਲ ਮਿਲਣਾ ਚਾਹੀਦਾ ਹੈ, ਜੇ ਸਰਕਾਰ ਥੋੜਾ ਆਪਣਾ ਮੈਕੈਨਿਜ਼ਮ ਪ੍ਰੋਪਰ ਰੱਖੇਗੀ।
ਜੀ ਜੀ। ਅਨਿਲ ਜੀ, ਸੋਨੇ ਦੇ ਉੱਤੇ ਵੀ ਕਸਟਮ ਡਿਊਟੀ ਘੱਟ ਕੀਤੀ ਹੈ।
ਇਸ ਤੋਂ ਇਲਾਵਾ ਹਾਂਜੀ, ਇਸੇ ਤਰ੍ਹਾਂ ਮੈਂ ਆ ਰਿਹਾ ਸੀ ਇਸੀ ਪੁਆਇੰਟ ਤੇ ਕਿ ਜਿਹੜੇ ਤੁਹਾਡਾ ਸੋਨਾ ਚਾਂਦੀ ਹੈ, ਇਹਦੇ ਤੇ ਵੀ ਬੇਸਿਕ ਕਸਟਮ ਡਿਊਟੀ ਰਿਡਿਊਸ ਕੀਤੀ ਹੈ। ਇਹਦੇ ਨਾਲ ਕਿਉਂਕਿ ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜੀ ਸਾਡੀ ਜੁਐਲਰੀ ਇੰਡਸਟਰੀ ਹੈ, ਇਹਦੇ 'ਚ ਘੱਟੋ ਘੱਟ 50 ਲੱਖ ਦੇ ਆਸ-ਪਾਸ ਜੋ ਲੋਕ ਹੈ ਕੰਮ ਕਰ ਰਹੇ ਹੈ ਡਾਇਰੈਕਟਲੀ ਔਰ ਇਨਡਾਇਰੈਕਟਲੀ, ਤੇ ਇਸ ਕਰਕੇ ਇਸ ਫੀਲਡ ਨੂੰ, ਇਸ ਬਿਜ਼ਨਸ ਨੂੰ ਹਮੇਸ਼ਾ ਪ੍ਰੋਟੈਕਟ ਕਰਕੇ ਰੱਖਣਾ ਪਏਗਾ।
ਜੀ
ਤੇ ਉਹਨਾਂ ਨੇ ਬੇਸਿਕ ਡਿਊਟੀ ਕਸਟਮ ਘਟਾ ਕੇ ਇਹ ਟਰਾਈ ਕੀਤੀ ਹੈ ਕਿ ਵਰਲਡ ਓਵਰ ਤੋਂ ਮੈਕਸਿਮਮ ਬਿਜ਼ਨਸ ਜਿਹੜਾ ਉਹ india ਚ ਆਵੇ।
ਬਿਲਕੁਲ ਬਿਲਕੁਲ, ਯਾਨੀ ਕਿ ਕੋਸ਼ਿਸ਼ ਸਰਕਾਰ ਨੇ ਜ਼ਰੂਰ ਕੀਤੀ ਹੈ ਅਨਿਲ ਜੀ, ਪਰ ਉਸ ਤਰੀਕੇ ਦਾ ਫਾਇਦਾ ਨਹੀਂ ਮਿਲ ਪਾਏਗਾ। ਧੰਨਵਾਦ, ਤੁਸੀਂ ਜੁੜੇ living india news ਦੇ ਨਾਲ, ਲੋਕਾਂ ਤੱਕ ਤੁਸੀਂ ਜਾਣਕਾਰੀ ਪਹੁੰਚਾਈ ਹੈ ਕਿ ਕਿਸ ਤਰੀਕੇ ਇਫੈਕਟ ਜਿਹੜਾ ਹੈ ਇਸ ਬਜਟ ਦਾ ਹੋਵੇਗਾ। ਪਰ ਇਸੇ ਵਿਚਾਲੇ ਇੱਕ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ ਔਰ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਇਸ ਵੇਲੇ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਦੱਸੀ ਕਿ ਇੱਥੇ ਗੁਰਚਰਨ ਸਿੰਘ ਦੀ ਮੌਤ ਹੋਈ ਹੈ। ਤਾਂ ਪਟਿਆਲਾ ਤੋਂ ਟਰਬਨ ਕੋਚ ਗੁਰਚਰਨ ਸਿੰਘ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਵਰਲਡ ਟੂਰ ਦੇ ਦੌਰਾਨ ਫਿਲੀਪੀਨਸ ਦੇ ਵਿੱਚ ਮੌਤ ਜਿਹੜੀ ਹੁੰਦੀ ਹੈ ਔਰ ਫਿਲੀਪੀਨਸ ਦੇ ਵਿੱਚ ਹਾਰਟ ਅਟੈਕ ਦੇ ਕਰਕੇ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਇਹ ਮਾਮਲੇ ਜਿਹੜੇ ਨੇ ਉਹ ਵਧਦੇ ਚਲੇ ਜਾ ਰਹੇ ਨੇ। ਤਾਂ ਪੰਜਾਬ ਦੇ ਵਿੱਚ ਟਰਬਨ ਕੋਚ ਵਜੋਂ ਦੀ ਮਸ਼ਹੂਰ ਸੀ ਗੁਰਚਰਨ ਸਿੰਘ ਔਰ ਇਸ ਵੇਲੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਦਿਲ ਦਾ ਦੌਰਾ ਪੈਣ ਦੇ ਕਰਕੇ ਦੇਹਾਂਤ ਹੋਇਆ ਹੈ, ਹਾਰਟ ਅਟੈਕ ਦੇ ਕਰਕੇ ਦੇਹਾਂਤ ਹੁੰਦਾ ਹੈ। ਤਾਂ ਦੱਸਦੀਏ ਕਿ ਆਪਣੀ ਮਾਤਾ ਦੇ ਨਾਲ ਵਰਲਡ ਟੂਰ ਦੇ ਉੱਤੇ ਗੁਰਚਰਨ ਸਿੰਘ ਗਿਆ ਹੋਇਆ ਸੀਗਾ ਔਰ ਪਟਿਆਲਾ ਦੇ ਲੰਗ ਪਿੰਡ ਦਾ ਰਹਿਣ ਵਾਲਾ ਸੀਗਾ ਗੁਰਚਰਨ ਸਿੰਘ ਔਰ ਆਪਣੀ ਮਾਤਾ ਦੇ ਨਾਲ ਇਕੱਲਿਆਂ ਹੀ ਗੁਰਚਰਨ ਸਿੰਘ ਰਹਿੰਦਾ ਸੀਗਾ। ਇਸ ਦੇ ਬਾਰੇ ਵੀ ਜਿਹੜੀ ਜਾਣਕਾਰੀ ਮਿਲ ਰਹੀ ਹੈ, ਗਿੱਪੀ ਗਰੇਵਾਲ ਦੇ ਨਾਲ ਫਿਲਮ ਦੇ ਵਿੱਚ ਵੀ ਕੰਮ ਕੀਤਾ ਹੈ। ਮੇਰੇ ਸਹਿਯੋਗੀ ਗੋਪਾਲ ਇਸ ਵੇਲੇ ਫੋਨ ਲਾਈਨ ਦੇ ਉੱਤੇ ਬਣੇ ਹੋਏ ਨੇ। ਗੋਪਾਲ, ਕੀ ਕੁਝ ਪੂਰੀ ਜਾਣਕਾਰੀ?
ਜੀ ਅਨੂ, ਇਹ ਬੜੀ ਤਰਾਸਦੀ ਵਾਲੀ ਖਬਰ ਹੈ, ਮੰਦਭਾਗੀ ਖਬਰ ਪਟਿਆਲਾ ਤੋਂ ਸਾਹਮਣੇ ਆਈ ਹੈ। ਜੋ ਗੁਰਚਰਨ ਸਿੰਘ ਨੇ, ਇਹ ਪਟਿਆਲਾ ਦੇ ਲੰਗ ਪਿੰਡ ਦੇ ਵਿੱਚ ਰਹਿੰਦੇ ਸੀਗੇ ਤੇ ਸਭ ਤੋਂ ਜਿਹੜੀ ਮੰਦਭਾਗੀ ਖਬਰ ਅਸੀਂ ਕਹਿ ਸਕਦੇ ਹਾਂ ਕਿ ਆਪਣੇ ਮਾਤਾ ਦੇ ਨਾਲ ਇਕੱਲੇ ਹੀ ਰਹਿੰਦੇ ਸੀ ਤੇ ਹੁਣ ਇਹ ਵਰਲਡ ਟੂਰ ਤੇ ਗਏ ਹੋਏ ਸੀ। ਇਹਨਾਂ ਨੇ ਜ਼ੀਰੋ ਤੋਂ ਸਟਾਰਟ ਕੀਤਾ, ਮੈਂ ਪਰਸਨਲੀ ਇਹਨਾਂ ਨੂੰ ਜਾਣਦਾ ਹਾਂ। ਜ਼ੀਰੋ ਤੋਂ ਸਟਾਰਟ ਕਰਕੇ ਇਹ ਉਚਾਈਆਂ ਤੇ ਗਏ। ਪਹਿਲਾਂ ਇਹਨਾਂ ਨੇ ਦਸਤਾਰ ਸਿਖਲਾਈ ਦਾ ਕੰਮ ਸ਼ੁਰੂ ਕੀਤਾ, ਫਿਰ ਪੱਗਾਂ ਬੰਨ੍ਹਣ ਦਾ ਕੰਮ ਸ਼ੁਰੂ ਕੀਤਾ। ਹੁਣ ਇਹਨਾਂ ਦਾ ਕੰਮ ਵਧਣ ਲੱਗਿਆ ਸੀਗਾ, ਪੈਸੇ ਕਮਾਉਣ ਲੱਗੇ ਸੀਗੇ। ਘਰ ਦੇ ਹਾਲਾਤ ਵੀ ਸ਼ੁਰੂਆਤੀ ਦੌਰ ਦੇ ਵਿੱਚ ਓਨੇ ਚੰਗੇ ਨਹੀਂ ਸੀ, ਹੁਣ ਥੋੜ੍ਹਾ ਥੋੜ੍ਹਾ ਸੈੱਟ ਹੋਣ ਲੱਗਿਆ ਸੀ। ਪਰ ਜਦੋਂ ਹੁਣ ਵਰਲਡ ਟੂਰ ਤੇ ਜਦੋਂ ਇਹ ਗਏ ਹੋਏ ਸੀ ਤਾਂ ਆਪਣੀ ਮਾਤਾ ਜੀ ਨੂੰ ਵੀ ਨਾਲ ਲੈ ਕੇ ਗਏ ਸੀ। ਉਹਨਾਂ ਨੇ ਕਿਹਾ ਕਿ ਮੈਂ ਮਾਤਾ ਜੀ ਨੂੰ ਪਿੱਛੇ ਇਕੱਲਾ ਨਹੀਂ ਛੱਡਾਂਗਾ, ਪਿੱਛੇ ਕੋਈ ਵੀ ਨਹੀਂ ਹੈ। ਤਾਂ ਜਿਹੜੇ ਸਪਾਂਸਰ ਸੀਗੇ ਉਹਨਾਂ ਨੂੰ ਇਹਨਾਂ ਨੇ ਰਿਕੁਐਸਟ ਪਾਈ ਕਿ ਮੇਰੇ ਮਾਤਾ ਜੀ ਵੀ ਨਾਲ ਜਾਣਗੇ। ਉਹ ਗਏ ਉੱਥੇ ਵਰਲਡ ਟੂਰ ਤੇ, ਤੇ ਉੱਥੇ ਇਹਨਾਂ ਨੇ ਕੁਝ ਖਾਧਾ ਪਹਿਲਾਂ ਗੁਰਚਰਨ ਸਿੰਘ ਨੇ, ਜੋ ਖਾਣ ਦੇ ਨਾਲ ਇਹਨਾਂ ਦੀ ਥੋੜ੍ਹੀ ਸਿਹਤ ਵਿਗੜੀ, ਪਰ ਉਹ ਤੋਂ ਬਾਅਦ ਠੀਕ ਹੋ ਗਏ ਸੀ।
ਤੇ ਦੁਬਾਰਾ ਜਦੋਂ ਉਹ ਸਿਹਤ ਥੋੜੀ ਵਿਗੜਦੀ ਵਿਗੜਦੀ ਜ਼ਿਆਦਾ ਵਿਗੜੀ ਤਾਂ ਇਹ ਜੋ ਆਪਾਂ ਕਹਿੰਦੇ ਕਿ ਐਸਿਡਿਟੀ ਹੋ ਜਾਂਦੀ ਹੈ, ਇਹਨਾਂ ਨੂੰ ਥੋੜੀ ਐਸਿਡਿਟੀ ਦੀ ਪ੍ਰੋਬਲਮ ਆਈ, ਜੋ ਦਿਮਾਗ ਦੇ ਵਿੱਚ ਗੈਸ ਚੜੀ, ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅਚਾਨਕ ਹੀ ਇਹਨਾਂ ਨੂੰ ਹਾਰਟ ਅਟੈਕ ਆ ਗਿਆ। ਉਮਰ ਵੀ ਕੋਈ ਬਹੁਤੀ ਨਹੀਂ ਹੈਗੀ, 24 ਸਾਲ ਦੇ ਤਕਰੀਬਨ ਨੇੜੇ ਉਮਰ ਸੀਗੀ ਇਹਨਾਂ ਦੀ। ਮਤਲਬ ਬਹੁਤ ਜ਼ੀਰੋ ਤੋਂ ਸਟਾਰਟ ਕਰਕੇ ਇਹਨਾਂ ਨੇ ਉਚਾਈਆਂ ਤੱਕ ਆਪਣੇ ਆਪ ਨੂੰ ਪਹੁੰਚਾਇਆ ਸੀ ਤੇ ਪਿੱਛੇ ਹੁਣ ਮਾਤਾ ਜੀ ਵੀ ਇਕੱਲੇ ਰਹਿ ਗਏ ਨੇ। ਇੱਕ ਇੱਥੇ ਜੋ ਹਾਰਟ ਅਟੈਕ ਦਾ ਮਾਮਲਾ ਸਾਹਮਣੇ ਆਇਆ, ਇੱਥੇ ਇਹ ਵੀ ਫਿਕਰ ਵਾਲੀ ਗੱਲ ਹੋ ਜਾਂਦੀ ਹੈ ਕਿ ਨੌਜਵਾਨਾਂ ਨੂੰ ਇਸ ਤਰ੍ਹਾਂ ਹਾਰਟ ਅਟੈਕ ਆ ਰਹੇ ਨੇ ਜਿਹੜੇ, ਇਹ ਵੀ ਬਹੁਤ ਫਿਕਰ ਦੀ ਗੱਲ।
ਬਿਲਕੁਲ, ਜ਼ਾਹਰ ਤੌਰ ਦੇ ਉੱਤੇ ਗੋਪਾਲ, ਇਹ ਫਿਕਰ ਦੀ ਗੱਲ ਹੈ ਹਾਰਟ ਅਟੈਕ ਦੇ ਨਾਲ, ਕਿਉਂਕਿ ਲਗਾਤਾਰ ਮੌਤਾਂ ਹੋਣ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਇੱਥੇ ਹਾਰਟ ਅਟੈਕ ਆਇਆ ਹੈ ਔਰ ਇੱਕ ਉੱਭਰਦਾ ਹੋਇਆ ਸਿਤਾਰਾ ਜੋ ਕਿ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ ਔਰ ਪਰਿਵਾਰ ਦਾ ਨਾਲ ਇਕੱਲਾ ਰਹਿੰਦਾ ਸੀਗਾ ਗੁਰਚਰਨ, ਤਾਂ ਖਾਸ ਤੌਰ ਦੇ ਉੱਤੇ ਇੱਥੇ ਮੰਦਭਾਗੀ ਖਬਰ ਜ਼ਰੂਰ ਸਾਹਮਣੇ ਆਈ ਹੈ।